ਖੜੇ ਆ ਹਿੱਕਾ ਢਾਹ ਕੇ, ਸਾਡੇ ਕੋਲ ਕੁੱਖ ਵੀ ਨਹੀਂ ਸੀ ਤੇ ਤੁਹਾਡੇ ਕੋਲ ਬੰਦੂਕਾਂ ਸੀ, ਗੋਲੀਆਂ ਮਾਰਦੇ ਸੀ ਤੁਸੀਂ। ਜੇ ਅੱਬੂ ਅੱਬੂ ਮੁੰਡਾ ਹੁੰਦਾ ਸੀ ਪਟਿਆਲੇ ਦਾ ਗੈਂਗਸਟਰ, ਸਿੱਧੂ ਮੂਸੇਵਾਲੇ ਨੂੰ ਮਾਰਿਆ, ਜਿਹੜੇ ਹਥਿਆਰਾਂ ਨਾਲ, ਉਹ ਹਥਿਆਰ ਉਹਨੇ ਸਪਲਾਈ ਕੀਤੇ। ਉਹਨਾਂ ਨੇ ਢਾਹ ਲਿਆ ਮੈਨੂੰ, ਕਹਿੰਦੇ ਪਾਓ ਇਹਨੂੰ, ਕਹਿੰਦੇ ਦੋ ਚਪੇੜਾਂ ਮਾਰੋ। ਦੋ ਚਪੇੜ ਮਾਰੀ, ਆਹ ਕੜਾ ਪਾਇਆ ਸੀ ਮੈਂ, ਆਹ ਕੜਾ ਘੁਮਾ ਕੇ ਮਾਰਿਆ ਤੇ ਇੱਥੋਂ ਉਹਦੇ ਬੰਦੇ ਦਾ ਇੱਥੋਂ ਪਾੜ ਗਿਆ। ਅੱਛਾ, ਘੱਟ ਤੋਂ ਘੱਟ 20-30 ਜਣਿਆਂ ਨੇ ਮੈਨੂੰ ਲੰਮੇ ਪਾ ਕੇ ਕੁੱਟਿਆ, 30-40 ਡਾਂਗਾਂ ਮਾਰੀਆਂ। ਮੰਮੀ ਮਾਰਦੇ ਵੀ ਇਹੋ ਜਿਹੀ ਥਾਂ ਤੇ ਕਿ ਮਹੀਨੇ ਬਾਅਦ ਨਿਸ਼ਾਨ ਵੀ ਉੱਡ ਜੇ। ਘੰਟੇ ਕੁ ਬਾਅਦ ਫਿਰ ਬੁਲਾ ਲਿਆ, ਕਹਿੰਦੇ ਫਿਰ ਕਰ ਲਓ ਇਹਨੂੰ ਕੋਡਾ, ਫਿਰ ਕੁੱਟਿਆ। ਸਵੇਰ ਦੇ 4 ਕੁ ਵੱਜ ਗਏ ਇਦਾਂ ਹੀ। ਤੇ ਕਹਿ ਦੇਣਾ ਖਾਲਸਾ ਜੀ ਮਾਫ ਕਰ ਦਿਓ। ਖਾਲਸਾ ਇੰਨਾ ਬੇਅੰਤ ਹੋ ਗਿਆ ਵਾ ਕਿ ਮਾਫੀਆਂ ਦੇਈ ਜਾਏ, ਮਾਫੀਆਂ ਦੇਈ ਜਾਏ। ਪੁੱਤ, ਸਾਨੂੰ ਇੱਕ ਵਾਰੀ ਸਾਨੂੰ ਰਾਜ ਕਰਨ ਦਾ ਮੌਕਾ ਦੇ ਦਿਓ ਸਿੰਘਾਂ ਨੂੰ ਤੇ ਅਸੀਂ ਦੱਸ ਦਾਂਗੇ। ਅਸੀਂ ਅੱਗੇ ਵੀ ਦੱਸਿਆ। ਮੇਰੇ ਕੋਲ ਆਇਆ, ਕੈਮਰੇ ਨੂੰ ਹੱਥ ਪਾਉਣ ਲੱਗਾ। ਮੈਂ ਕਿਹਾ, "Don't touch me, my property." ਕਹਿੰਦਾ 20-20 ਦਿਨ ਲਵਾਏ ਮੈਂ ਸਾਰਿਆਂ ਦੇ। ਬਾ ਹੁਣੇ 2.5 ਮਹੀਨੇ ਲਾ ਕੇ ਆਇਆ ਮੈਂ। ਅਗਲੇ ਜੇਲ੍ਹਾਂ 'ਚ ਜਾਣ ਤੋਂ ਪਹਿਲਾਂ ਛਿੱਤਰ ਮਾਰ ਕੇ ਦਸਤਾਰਾਂ ਲਵਾਉਂਦੇ ਆ। ਭਾਜੀ, ਜੇਲ੍ਹਾਂ ਦੇ ਵਿੱਚ ਨਾ ਜਦੋਂ ਜਾਂਦੇ ਆ ਨਾ, ਬਾਹਰ ਤੇ ਕੁਝ ਨਹੀਂ ਕਹਿੰਦੇ, ਬਾਹਰ ਪਤਾ ਰੱਟਾ ਪੈ ਜਾਣਾ। ਜੇਲ੍ਹਾਂ ਦੇ ਵਿੱਚ ਪਹਿਲੀ ਚਪੇੜ ਮਾਰ ਕੇ ਦਸਤਾਰ ਹੀ ਲਾਹੁੰਦੇ।
ਵਾਲੇ ਤੂਫਾਨ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਠਾਕ ਹੋ?
ਕਿਰਪਾ, ਚੜ੍ਹਦੀ ਕਲਾ, ਆਨੰਦ ਹੈ ਜੀ।
ਕੀ ਲੱਗਦਾ ਜੀ, ਮੋਰਚਿਆਂ 'ਚ ਕੁਝ ਨਿਕਲੂਗਾ?
ਵੇਖੋ, ਮੋਰਚਾ 'ਚ ਕੁਝ ਨਿਕਲਣ ਦੀ ਗੱਲ ਇਹ ਆ ਕਿ ਜੇ ਤੇ ਅਸੀਂ ਹਨਾ ਆਪਣੇ ਹੱਕਾਂ ਲਈ ਅਸੀਂ ਜਾਗਰੂਕ ਹੋ ਗਏ, ਠੀਕ ਆ, ਜੇ ਅਸੀਂ ਭਾਈ ਸਾਹਿਬ ਦੇ ਨਾਲ ਉਦੋਂ ਤੁਰਦੇ ਸੀ ਹਨਾ, ਜਾਂ ਕਿਸਾਨਾਂ ਵੀਰਾਂ ਦੀ ਗੱਲ ਕਰਦੇ ਸੀ ਹਨਾ 2 ਸਾਲ ਪਹਿਲਾਂ, ਜੇ ਉਹਦੇ ਵਾਂਗੂ ਇਕੱਠ ਕਰ ਲਿਆ, ਠੀਕ ਆ, ਜੇ ਸਰਕਾਰਾਂ ਨੂੰ ਗੋਡੇ ਭਾਰ ਕਰ ਲਿਆ, ਫਿਰ ਤੇ ਮੋਰਚਾ 'ਚੋਂ ਕੁਝ ਨਿਕਲ ਜੂ, ਉਹਦਾ ਹੱਲ ਨਿਕਲ ਜੂ। ਜੇ ਨਹੀਂ ਕੀਤਾ, ਜੇ ਚੁੱਪ ਕਰਕੇ ਆਪਣੇ ਘਰਾਂ 'ਚ ਵੜੇ ਬੈਠੇ, ਫਿਰ ਤਾਂ ਨਾ ਮੋਰਚੇ 'ਚੋਂ ਕੁਝ ਨਿਕਲਣਾ। ਫਿਰ ਤੇ ਬੈਠੇ ਆ, ਫਿਰ ਜੇ ਦਿਲ ਕੀਤਾ ਡਾਂਗਾਂ ਨਾਲ ਉਠਾ ਦੇਣਗੇ, ਨਹੀਂ ਤੇ ਆਗੂਆਂ ਦਾ ਸਮਾਂ ਪਾ ਕੇ ਤੇ ਤੁਹਾਨੂੰ ਪਤਾ ਹੀ ਆ ਕੀ ਹਾਲ ਹੁੰਦਾ।
ਲੱਗਦਾ ਕਿ ਪ੍ਰਸ਼ਾਸਨ ਡਾਂਗਾਂ ਨਾਲ ਉਠਾ ਸਕਦਾ?
ਵੇਖੋ, ਜੇ ਇਦਾਂ ਦੀ ਗੱਲ ਹੈ, ਫਿਰ ਹਰਿਆਣੇ ਬਾਰਡਰ ਤੇ ਡਾਂਗਾਂ ਚੱਲੀਆਂ ਹੀ ਆ। ਉੱਥੇ ਡਾਂਗਾਂ ਵੀ ਚੱਲੀਆਂ, ਉੱਥੇ ਅਥਰੂ ਗੈਸ ਦੇ ਗੋਲੇ ਵੀ ਚੱਲੇ ਆ। ਠੀਕ ਆ, ਉੱਥੇ ਨੌਜਵਾਨਾਂ ਨੂੰ ਬੋਰੀ 'ਚ ਪਾ ਕੇ ਲੈ ਗਏ ਅਗਲੇ ਕੋਟਾ ਤੇ ਤੁਸੀਂ ਹਲੇ ਡਾਂਗਾਂ ਤੇ ਖੜੇ ਜੇ, ਉੱਥੇ ਗੋਲੇ ਚਲਾ ਛੱਡੇ ਤੇ ਤੁਸੀਂ ਡਾਂਗਾਂ ਦੀ ਗੱਲ ਕਰਨ ਦੇ। ਪ੍ਰਸ਼ਾਸਨ ਜੋ ਚਾਹਵੇ ਉਹ ਕਰ ਸਕਦਾ ਤੇ ਉਹ ਕਰਦਾ ਵੀ ਰਿਹਾ। ਪਰ ਗੱਲ ਇਹ ਆ ਕਿ ਜਦੋਂ ਰੀੜ੍ਹ ਦੀ ਹੱਡੀ ਕਮਜ਼ੋਰ ਹੋਵੇ ਨਾ, ਉਹਦੇ ਤੇ ਸੱਟ ਮਾਰੀਏ ਫਿਰ ਤੇ ਠੀਕ ਆ। ਹੁਣ ਪ੍ਰਸ਼ਾਸਨ ਸਰਕਾਰ ਦੀ ਰੀੜ੍ਹ ਦੀ ਹੱਡੀ ਨਹੀਂ ਹੈ। ਪ੍ਰਸ਼ਾਸਨ ਸਰਕਾਰ ਦੀ ਇੱਕ ਚੇਲਾਬਾਜ਼ੀ ਆ, ਉਹ ਸਰਕਾਰ ਦੇ ਕਈ ਗੱਲਾਂ ਤੇ ਅਮਲ ਕਰਦੀ ਆ, ਉਹ ਰੀੜ੍ਹ ਦੀ ਹੱਡੀ ਨਹੀਂ। ਸਰਕਾਰ ਦੀ ਰੀੜ੍ਹ ਦੀ ਹੱਡੀ ਵੋਟਿੰਗ ਆ, ਠੀਕ ਆ, ਕਿਉਂਕਿ ਵੋਟਾਂ ਪਾ ਕੇ ਅਸੀਂ ਸਿਰ ਤੇ ਬਿਠਾਇਆ, ਅਗਲੇ ਡਾਂਗਾਂ ਮਾਰਦੇ ਆ। ਜੇ ਹੈਗੀ ਜ਼ਰੂਰਤ ਤੇ ਨਾ ਵੋਟਾਂ ਪਾਓ ਉਹਨਾਂ ਨੂੰ, ਕੋਈ ਵੱਖਰਾ, ਕੋਈ ਵਧੀਆ ਲੀਡਰ ਚੁਣੋ ਜਾਂ ਵਧੀਆ ਵਧੀਆ ਲੀਡਰ ਆਪ ਖੜਾ ਕਰ ਲਓ, ਫਿਰ ਡਾਂਗਾਂ ਖਾਣ ਦੀ ਲੋੜ ਨਹੀਂ ਸਾਨੂੰ।
ਪਹਿਲਾਂ ਕਹਿੰਦੇ ਸੀ ਬਦਲਾਅ ਆਊਗਾ, ਨਵਾਂ ਲੀਡਰ ਕਹਿ ਕੇ ਹੀ ਚੁਣਿਆ, ਪਰ ਬਾਅਦ ਦੇ ਵਿੱਚ ਕੁਝ ਹੋਰ ਨਿਕਲ ਗਿਆ।
ਵੇਖੋ, ਬਦਲਾਅ, ਉਹ ਬੰਦਾ ਬਦਲਾਅ ਕਿੱਥੇ ਦੇ ਦੂਗਾ ਜਿਹੜਾ ਇਹ ਕਹਿੰਦਾ ਕਿ ਭਾਈ ਮੈਂ ਤੁਹਾਡੀ ਮਦਦ ਕਰੂੰਗਾ, ਪਿੰਡ 'ਚ ਹਨਾ ਅਨਾਉਂਸਮੈਂਟ ਕੀਤੀ ਕਿ ਕੋਈ ਵੀ ਚੀਜ਼ ਦੀ ਲੋੜ ਹੋਵੇ ਤੇ ਮੈਨੂੰ ਪੁੱਛੋ ਹਨਾ, ਸਾਨੂੰ ਆ ਕੇ ਆਪਣੀ ਪ੍ਰੋਬਲਮ ਦੱਸੋ, ਪੂਰੀ ਕਰਾਂਗੇ। ਪਰ ਪੂਰੀ ਉਦੋਂ ਕਰਾਂਗੇ ਜਦੋਂ ਮੈਂ ਸੱਤੇ ਦੇ ਵਿੱਚ ਆ ਗਿਆ, ਉਹਦੇ ਤੋਂ ਪਹਿਲਾਂ ਨਹੀਂ ਕਰਾਂਗੇ। ਫਿਰ ਬੰਦਾ ਕਾਹਦਾ ਜਿਹੜਾ ਸੱਤਾ ਦੇ ਵਿੱਚ ਆ ਕੇ ਹੀ ਪ੍ਰੋਬਲਮ ਪੂਰੀ ਹੱਲ ਕਰੇ? ਕਿਉਂਕਿ ਜੇ ਸੱਤਾ ਦੇ ਵਿੱਚ ਆ ਕੇ ਪ੍ਰੋਬਲਮ ਹੱਲ ਤੇ ਕਰਨੀ ਪੈਣੀ ਹੈ, ਠੀਕ ਹੈ। ਸੋ ਇਹ ਗੱਲ, ਜਿਹੜਾ ਨਵੇਂ ਦੀ ਗੱਲ ਕੀਤੀ ਨਾ ਤੁਸੀਂ ਕਿ ਨਵਾਂ ਦਿਨ ਆਊਗਾ, ਜੋ ਵੀ ਆ ਹਨਾ, ਉਹ ਨਵਾਂ ਇਹੀ ਆਇਆ ਕਿ ਸਾਨੂੰ ਰੋਡਾਂ ਤੇ ਬਹਿਣ ਦਿਆ, ਕਦੇ ਅੰਮ੍ਰਿਤਸਰ ਮੋਰਚਾ ਲਾਉਣਾ ਪੈਣ ਦਿਆ, ਠੀਕ ਆ, ਕਦੇ ਡਿਬਰੂਗੜ੍ਹ ਤੇ ਕਦੇ ਕਿੱਥੇ, ਕਦੇ
ਕਹਿੰਦੇ ਇਹ ਵੀ ਨਹੀਂ ਮੋਰਚਾ ਲੱਗਣ ਦਿੰਦੇ ਸੀ ਪਹਿਲਾਂ।
ਵੇਖੋ, ਮੋਰਚਾ ਤੇ ਕੋਈ ਵੀ ਨਹੀਂ ਚਾਹੁੰਦਾ ਲੱਗੇ, ਉਹ ਭਾਵੇਂ ਪ੍ਰਸ਼ਾਸਨ ਹੈ, ਉਹ ਭਾਵੇਂ ਸਰਕਾਰ ਆ, ਉਹ ਭਾਵੇਂ ਪੰਜਾਬ ਵੱਖਰੀ ਵੱਖਰੀ ਸ਼੍ਰੋਮਣੀ ਕਮੇਟੀ ਕਹਿ ਲਈਏ। ਅਸਲ 'ਚ ਮੇਰਾ ਨਾ ਬਾਬਾ ਜੀ ਇੱਥੇ ਨਾ ਇੱਕ ਹਦਾਇਤ ਬਾਪੂ ਜੀ ਉਹਨਾਂ ਨੇ ਬੰਨੀ ਕਿ ਕਿਸੇ ਦੇ ਖਿਲਾਫ ਨਹੀਂ ਬੋਲਣਾ, ਤੇ ਮੈਂ ਚਾਹੁੰਦਾ ਨਹੀਂ, ਕਿਉਂਕਿ ਇਹ ਮੋਰਚਾ ਜੇ ਅਸੀਂ ਸਫਲ ਨਹੀਂ ਨਾ ਕਰ ਸਕਦੇ ਤੇ ਇਹਨੂੰ ਢਾਹ ਲਾਉਣ ਦਾ ਵੀ ਕੰਮ ਨਹੀਂ ਕਰ ਸਕਦੇ। ਇਸ ਟਾਈਮ ਸਾਰਿਆਂ ਦੀ ਲੋੜ ਆ, ਪਰ ਸਰਕਾਰ ਨਹੀਂ ਚਾਹੁੰਦੀ ਮੋਰਚਾ ਲੱਗੇ, ਪਰ ਮੋਰਚਾ ਲਾਉਣ ਤੇ ਮਜਬੂਰ ਵੀ ਸਾਨੂੰ ਸਰਕਾਰ ਨੇ ਕੀਤਾ। ਜੇ ਅਸੀਂ ਅੱਜ ਮੋਰਚੇ ਲਾਏ ਬੈਠੇ ਆ ਨਾ, ਘਰਾਂ ਤੋਂ ਨਿਕਲ ਕੇ ਰੋਡ ਤੇ ਬਹਿਣਾ ਪੈਂਦਾ, ਉਹਦਾ ਕਾਰਨ ਵੀ ਸਰਕਾਰ ਹੈ, ਠੀਕ ਆ? ਜੇ ਇੱਥੇ ਮੋਰਚਾ ਲੱਗਾ, ਉਹ ਸਰਕਾਰ ਦੇ ਕਾਰਨ ਹੈ। ਹੁਣ ਤੁਸੀਂ ਦੱਸੋ ਵੀਰ ਜੀ, ਅੰਮ੍ਰਿਤਪਾਲ ਸਿੰਘ ਕੋਲ RDX ਬਰਾਮਦ ਹੋਇਆ, ਉਹਦੇ ਤੇ 307 ਦਾ ਜਾਂ 302 ਦਾ ਪਰਚਾ ਹੋਇਆ ਵਾ ਕਿ ਉਹਨੇ ਬੰਦੇ ਮਾਰਤੇ ਆ ਜਾਂ ਅੱਧਮਰਾ ਕਰਤਾ। ਉਹਨੇ ਤੇ ਸਰਕਾਰ ਦੀ ਜਿਹੜੀਆਂ ਕੂਨੀਤੀਆਂ ਸੀ, ਉਹ ਉਸ ਨੂੰ ਢਾਹ ਲਾਈ। ਉਹਨੇ ਜੇ ਮਾਰਿਆ ਵਾ ਨਾ, ਜੇ ਕੁਝ ਮਾਰਿਆ, ਉਹਨੇ ਨਸ਼ੇ ਮਾਰੇ ਆ, ਠੀਕ ਆ? ਤੇ ਜੇ ਅਸੀਂ ਨਸ਼ੇ ਮਾਰੀਏ, ਜੇ ਅਸੀਂ ਆਪਣੇ ਹੱਕਾਂ ਦੀ ਗੱਲ ਕਰੀਏ, ਤੇ ਸਾਨੂੰ NSA ਲਾ ਦਿੱਤੀ ਜਾਂਦੀ ਆ। NSA ਲਾ ਕੇ ਉੱਥੇ ਭੇਜ ਦਿੱਤਾ ਜਾਂਦਾ। ਉਹ ਵੀ ਉਹਨਾਂ ਲਈ ਘੱਟ ਆ। NSA ਲਾਈ, ਉਹ ਤੋਂ ਪੰਜਾਬ ਦੀ ਜੇਲ੍ਹਾਂ ਵਿੱਚ ਨਹੀਂ, ਬਾਹਰ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਿਆ। ਉੱਥੇ ਜਾ ਕੇ ਕੈਮਰਾ ਕਰਨ ਦੇ, ਉਹਨਾਂ ਕੈਮਰਾ ਲਾਉਂਦੇ, ਉਹਨਾਂ ਤੇ ਤਸ਼ੱਦਦ ਕਰਦੇ ਆ। ਯਾਰ, ਇੰਨੀ ਸਰਕਾਰ ਦੀ ਜਿਹੜੀ ਮਾਨਸਿਕਤਾ ਉਹ ਡਿੱਗ ਗਈ ਹੋਈ ਆ।
ਇਹ ਕੰਮ ਪੰਜਾਬ ਸਰਕਾਰ ਨੇ ਕਰਵਾਇਆ ਕਿ ਸੈਂਟਰ ਸਰਕਾਰ ਨੇ? ਕੈਮਰੇ ਵਾਲੀ ਗੱਲ ਨੂੰ ਲੈ ਕੇ ਹੋਵੇ ਜਾਂ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਬੰਦ ਕਰਨ ਨੂੰ ਲੈ ਕੇ ਹੋਵੇ।
ਵੇਖੋ, ਕੁੱਤੀ ਚੋਰ ਨਾਲ ਰਲੀ ਹੋਈ ਆ। ਇੱਥੇ ਕੋਈ ਸੈਂਟਰ ਨਹੀਂ, ਕੋਈ ਪੰਜਾਬ ਸਰਕਾਰ ਨਹੀਂ। ਇੱਥੇ ਹੈਗੇ ਆ ਤੇ ਬਾਬਰ ਹੀ ਬੈਠੇ ਆ ਜਿਹੜੇ ਬੈਠੇ ਆ, ਠੀਕ ਆ? ਜਿਹੜਾ ਤੇ ਭਾਵੇਂ ਭਗਵੰਤ ਮਾਨ ਨੂੰ ਕਹਿ ਲਈਏ, ਆ ਭਾਜੀ ਮੋਦੀ ਦਾ ਆਉਂਦਾ ਇਹਦੇ ਤੇ। ਆਹ ਸਕਰੀਨਾਂ ਕਾਹਦੇ ਵਾਸਤੇ ਲਵਾਈਆਂ ਸੀ? ਦਰਬਾਰ ਸਾਹਿਬ ਦਾ ਲਾਈਵ ਚਲਾਉਣ ਵਾਸਤੇ। ਇਹਦੇ ਤੇ ਮੋਦੀ ਦੀ ਆਉਂਦੀ ਆ, ਭਗਵੰਤ ਮਾਨ ਦੀ ਆਉਂਦੀ ਆ, ਠੀਕ ਆ? ਜੇ ਪੰਜਾਬ ਸਰਕਾਰ ਵੱਖਰੀ ਹੁੰਦੀ ਨਾ, ਤੇ ਆਹ ਜਿਹੜਾ ਕਿਸਾਨਾਂ ਨੂੰ ਡਾਂਗਾਂ ਵੱਜੀਆਂ, ਅਥਰੂ ਗੈਸ ਦੇ ਗੋਲੇ ਵੱਜੇ ਆ ਨਾ, ਤੇ ਪੰਜਾਬ ਸਰਕਾਰ ਆਪ ਕਿਸਾਨਾਂ ਦੇ ਨਾਲ ਜਾ ਕੇ ਕਹਿੰਦੀ ਕਿ ਮੈਂ ਵੀ ਇੱਥੇ ਆ ਤੇ ਚਲਾਓ ਮੇਰੇ ਤੇ, ਠੀਕ ਆ? ਕੀ ਜਵਾਨ ਪੰਜਾਬ ਸਰਕਾਰ ਕੋਲ ਨਹੀਂ ਹੈਗੀਆਂ? ਪੁਲਿਸ ਪ੍ਰਸ਼ਾਸਨ, ਸਾਡੇ ਕੋਲ ਪੁਲਿਸ ਪ੍ਰਸ਼ਾਸਨ ਨਹੀਂ ਹੈਗਾ? ਸਾਡੇ ਜਵਾਨ ਪੁਲਿਸ ਪ੍ਰਸ਼ਾਸਨ 'ਚ ਤਬਦੀਲ ਨਹੀਂ ਹੈਗੇ? ਸਾਡੇ ਕੋਲ ਜਵਾਨ ਨਹੀਂ ਹੈਗੇ? ਗੱਲ ਇਹੀ ਆ ਕਿ ਕੁੱਤੀ ਚੋਰ ਨਾਲ ਰਲੀ ਹੋਈ ਆ। ਭਗਵੰਤ ਮਾਨ ਇਸ ਵੇਲੇ ਵਿਚੋਲਾ ਬਣਿਆ ਵਾ, ਪਰ ਮੈਂ ਵਿਚੋਲੇ ਨੂੰ ਇੱਕ ਗੱਲ ਦੱਸਦਾ, ਪੁੱਤ, ਜੇ ਰਿਸ਼ਤਾ ਗਲਤ ਕਰਾਵੇਂਗਾ ਨਾ, ਤੇ ਯਾਦ ਰੱਖ, ਵਿਚੋਲੇ ਨੂੰ ਡਾਂਗਾਂ ਵੀ ਬੜੀਆਂ ਪੈਂਦੀਆਂ। ਭਗਵੰਤ ਮਾਨ ਵਿਚੋਲਾ ਜੀ, ਠੀਕ ਆ? ਹੁਣ ਇੱਕ ਭਗਵੰਤ ਮਾਨ ਦਾ ਬਿਆਨ ਆਇਆ, ਉਹਨੇ ਟਵੀਟ ਕੀਤਾ ਕਿ ਮੈਂ ਹਸਪੀਟਲ ਐਮਰਜੈਂਸੀ ਲਾਤੀ ਹਸਪੀਟਲਾਂ ਦੇ, ਜਿਹੜੇ ਬਾਰਡਰ ਦੇ ਲਾਗੇ ਹਸਪੀਟਲ ਨੇ, ਉਹਨਾਂ ਤੇ ਐਮਰਜੈਂਸੀ। ਯਾਰ, ਇੰਨਾ ਲਾਲਚੀ ਹੈ ਤੂੰ, ਬਿਆਨ ਦੇਣ ਵੇਲੇ ਤੇ ਸੋਚ। ਉਹਦੇ ਕਹਿਣ ਦਾ ਮਤਲਬ ਭਾਈ ਫੱਤੜ ਫੱਤੜ ਹੋ ਆਈ ਜਾਈਏ ਤੇ ਅਗਲਾ ਮੈਨੂੰ ਹਸਪੀਟਲਾਂ ਦੇ ਬੈੱਡਾਂ ਤੇ ਪਾਈ ਜਾਓ ਸਾਨੂੰ। ਬਿਆਨ ਦੇਣ ਦਾ ਤੇ ਆਹੀ ਮਤਲਬ ਆ। ਉਹਨੂੰ ਵੀ ਪਤਾ ਵਾ ਕਿ ਡਾਂਗਾਂ ਪੈਣੀਆਂ ਵਾ। ਇਹਦਾ ਮਤਲਬ ਤੈਨੂੰ ਪਤਾ ਹੈ ਕਿ ਸਾਡੇ ਡਾਂਗਾਂ ਪੈਣੀਆਂ, ਤੇ ਫਿਰ ਤੂੰ ਸਰਕਾਰ ਨਾਲ ਗੱਲ ਕਰ।
ਪੰਜਾਬ ਦੀ ਹੱਦ 'ਚ ਆ ਕੇ ਨੌਜਵਾਨਾਂ ਨੂੰ ਕੁੱਟ ਕੇ, ਟਰੈਕਟਰ ਤੋੜ ਕੇ, ਮੁੰਡੇ ਚੱਕ ਕੇ ਲੈ ਕੇ, ਬੋਰੀਆਂ 'ਚ ਪਾ ਕੇ ਲੈ ਕੇ, ਕੁੱਟ ਕੇ ਕੀ ਹਾਲ ਕੀਤਾ। ਉਸ ਤੋਂ ਬਾਅਦ ਪੰਜਾਬ ਲਿਆਉਣ ਲਈ ਵੀ ਬੜੀ ਜਦੋਜਹਿਦ ਕਰਨੀ ਪਈ ਉਹਨਾਂ ਨੂੰ।
ਭਾਜੀ, ਗੱਲ ਪਤਾ ਕੀ ਆ? ਗੱਲ ਇਹ ਆ ਕਿ ਹੁਣ ਜੇ ਬਾਰਡਰਾਂ ਤੇ ਲਾਇਆ ਵਾ ਨਾ, ਜੇ ਬਾਰਡਰਾਂ ਤੇ ਬੈਰੀਕੇਡ ਲਾਏ ਨੇ, ਸੱਤ ਸੱਤ ਲੇਅਰਾਂ ਲਾਈਆਂ, ਪਾਕਿਸਤਾਨ ਜਾਣ ਵਾਸਤੇ ਇੱਕੋ ਲੇਅਰ ਲਾਈ ਆ।
ਪਾਕਿਸਤਾਨ ਦੀ ਬਾਰਡਰਾਂ ਤੇ ਇੱਕੋ ਲੇਅਰ ਲੱਗੀ ਆ, ਪਰ ਸਾਨੂੰ ਰੋਕਣ ਵਾਸਤੇ ਸੱਤ ਲੇਅਰਾਂ ਸ਼ੰਭੂ ਬਾਰਡਰ ਤੇ, ਉਹਦੇ ਤੋਂ ਬਾਅਦ ਦਿੱਲੀਆਂ 'ਚ ਇੰਨੀਆਂ ਲੇਅਰਾਂ। ਜੇ ਸਾਨੂੰ ਰੋਕਣ ਵਾਸਤੇ ਬੈਰੀਕੇਡ ਦੀਆਂ ਲੇਅਰਾਂ ਲਾਤੀਆਂ ਨਾ, ਤੇ ਫਿਰ ਲਾ ਦੇ ਪੱਕੀ, ਕਹਿ ਦੇ ਕਿ ਪੰਜਾਬ ਦੇ ਉੱਤੇ ਭਾਰਤ ਦਾ ਸੰਵਿਧਾਨ ਨਹੀਂ ਲਾਗੂ ਹੁੰਦਾ, ਅਸੀਂ ਪੰਜਾਬ ਸਾਂਭ ਲਾਂਗੇ। ਅਸੀਂ ਰਾਜ ਕੀਤਾ, ਅਸੀਂ ਰਾਜ ਪਹਿਲਾਂ ਕੀਤਾ ਆ, ਅਸੀਂ ਪੰਜਾਬ ਸਾਂਭ ਲਾਂਗੇ। ਸਾਡੇ ਕੋਲ ਨੌਜਵਾਨ ਹੈਗੇ ਪੜ੍ਹੇ ਲਿਖੇ, ਉਹਨਾਂ ਨੇ ਆਪੇ ਸਿਸਟਮ ਸਾਂਭ ਲੈਣਾ। ਸਾਡੇ ਕੋਲ ਨੌਜਵਾਨਾਂ ਕੋਲ ਬਾਹਰ ਪੈਸਾ ਵਾਧੂ, ਅਸੀਂ ਮੰਗਾ ਕੇ ਹਥਿਆਰ ਵੀ ਲੈ ਲਾਂਗੇ, ਠੀਕ ਆ, ਅਸੀਂ ਸਾਰਾ ਕੁਝ ਕਰ ਲਾਂਗੇ। ਜੇ ਇਹ ਗੱਲ ਹੈ ਨਾ, ਫਿਰ ਸੈਂਟਰ ਸਰਕਾਰ, ਹਰਿਆਣਾ ਸਰਕਾਰ ਇਹ ਕਹਿ ਦੇਵੇ ਕਿ ਹਾਂ ਭਾਈ, ਤੁਸੀਂ ਆਪਣਾ ਪੰਜਾਬ ਸਾਂਭੋ, ਅਸੀਂ ਸਾਂਭ ਲਾਂਗੇ। ਹਾਂ, ਯਾਦ ਰੱਖ, ਜੇ ਅਸੀਂ ਪੰਜਾਬ ਸਾਂਭਾਂਗੇ ਤੇ ਜਿਹੜੇ ਤੂੰ ਸ਼ਹਿਰ ਸਾਡੇ ਕੋਲ ਖੋਹੇ ਆ ਨਾ, ਅਸੀਂ ਉਹ ਵੀ ਲਵਾਂਗੇ, ਅਸੀਂ ਆਪਣੇ ਬੰਦੀ ਸਿੰਘ ਵੀ ਬਾਹਰ ਕਰਾਵਾਂਗੇ। ਇਹ ਹੁਣ ਇਹ ਗੱਲ ਹੈ ਬਹੁਤ ਵੱਡੀ ਆ, ਪਰ ਜੇ ਸਰਕਾਰ ਤੱਕ ਇਹ ਵੀਡੀਓ ਜਾਂਦੀ ਆ ਤੇ ਪਹੁੰਚਾ ਦਿਓ ਕਿ ਭਾਈ ਇਹ ਗੱਲ ਮੈਂ ਕਹੀ ਆ ਕਿ ਜੇ ਇਦਾਂ ਲੇਅਰਾਂ ਲਾਉਣੀਆਂ ਨਾ, ਜੇ ਸਾਡੇ ਨੌਜਵਾਨ ਬੋਰੀਆਂ 'ਚ ਪਾ ਪਾ ਕੁੱਟਣੇ ਆ, ਪੁੱਤ ਸਾਨੂੰ ਇੱਕ ਵਾਰੀ ਸਾਨੂੰ ਰਾਜ ਕਰਨ ਦਾ ਮੌਕਾ ਦੇ ਦਿਓ ਸਿੰਘਾਂ ਨੂੰ, ਤੇ ਅਸੀਂ ਦੱਸ ਦਾਂਗੇ। ਅਸੀਂ ਅੱਗੇ ਵੀ ਦੱਸਿਆ, ਅੰਗਰੇਜ਼ਾਂ ਦੇ ਟਾਈਮ ਤੇ ਪੰਜਾਬ ਜਿੱਤਿਆ ਨਹੀਂ ਗਿਆ ਸੀ ਭਾਜੀ। ਉਹ ਹਥਿਆਰਾਂ ਦੇ ਸਿਰ ਤੇ ਨਹੀਂ, ਸਾਡੇ ਜਜ਼ਬੇ ਇੰਨੇ ਵੱਡੇ ਆ। ਅਸੀਂ ਉਸ ਦਿਨ 21 ਤਰੀਕ ਨੂੰ ਮੈਂ ਵੀ ਅੱਗੇ ਸੀ, ਅਸੀਂ ਬੰਬਾਂ ਦੇ ਅੱਗੇ ਖੜੇ ਆ ਹਿੱਕਾਂ ਡਾਹ ਕੇ, ਸਾਡੇ ਕੋਲ ਕੁੱਖ ਵੀ ਨਹੀਂ ਸੀ ਤੇ ਤੁਹਾਡੇ ਕੋਲ ਬੰਦੂਕਾਂ ਸੀ, ਗੋਲੀਆਂ ਮਾਰਦੇ ਸੀ ਤੁਸੀਂ। ਮੇਰੇ ਦੋ ਗੋਲੀਆਂ ਲੱਗੀਆਂ ਰਬੜ ਵਾਲੀਆਂ ਐਡੀਆਂ ਐਡੀਆਂ। ਮੈਂ ਇੱਕ ਵਾਰੀ ਵੱਖੀ 'ਚ ਬਹਿਣ ਜੋਗਾ ਹੋ ਗਿਆ ਸੀ, ਪਰ ਨਹੀਂ, ਮਹਾਰਾਜ ਸਾਨੂੰ ਕਹਿੰਦੇ ਕਿ ਪਿੱਠ ਵਿਖਾ ਕੇ ਨਹੀਂ ਭੱਜਣਾ। ਤੇ ਉਹ ਅੱਗੋਂ ਜੇ ਇਦਾਂ ਦੀ ਗੱਲ ਹੈ ਨਾ, ਤੇ ਆਉਣ ਫਿਰ ਡਾਂਗੋ ਡਾਂਗੀ ਹੁੰਦੇ ਆ। ਤੁਹਾਡੇ ਕੋਲ ਤੁਸੀਂ ਵੀ ਡਾਂਗਾਂ ਲੈ ਲਓ ਤੇ ਅਸੀਂ ਵੀ ਡਾਂਗਾਂ ਲੈ ਲੈਂਦੇ ਆ, ਵੇਖਦੇ ਕਿਹਨੂੰ ਕੌਣ ਭਜਾਉਂਦਾ।
ਉਹ ਸਿੱਧੀਆਂ ਗੋਲੀਆਂ ਮਾਰੀਆਂ ਉਹਨਾਂ ਨੇ।
ਭਾਜੀ, ਗੋਲੀਆਂ ਵੀ ਮਾਰੀਆਂ, ਅਥਰੂ ਗੈਸ ਦੇ ਗੋਲੇ ਸੁੱਟੇ। ਜੇ ਹੁਣ ਮੁੰਡੇ ਦੇ ਤੁਸੀਂ ਜੇ ਗੋਲੀ ਵੇਖੀ ਹੋਗੀ ਨਾ, ਸਿਰ 'ਚ ਵੱਜੀ ਆ।
ਪਿਛਲੇ ਪਾਸੇ।
ਸਿਰ 'ਚ ਵੱਜੀ ਭਾਜੀ, ਸਿਰ 'ਚ ਗੋਲੀਆਂ ਇੱਕ ਉਹੀ ਇਨਸਾਨ ਮਾਰਦਾ ਜਿਹੜਾ ਪੂਰੀ ਟ੍ਰੇਨਿੰਗ ਹੋਵੇ ਜਿਹਦੇ ਕੋਲ, ਠੀਕ ਆ। ਅਗਲਿਆਂ ਨੇ ਸਿਰ 'ਚ ਸਿੱਧੀਆਂ ਗੋਲੀਆਂ ਮਾਰੀਆਂ। ਇਹ ਵੀ ਨਹੀਂ ਕਿ ਡਰਾਉਣ ਵਾਸਤੇ ਬੰਦਾ ਹਵਾਈ ਫਾਇਰ ਕਰ ਦਿੰਦਾ ਭਾਜੀ, ਉਹਨਾਂ ਨੇ ਹਵਾਈ ਫਾਇਰ ਵੀ ਨਹੀਂ ਕੀਤਾ, ਸਿੱਧੀਆਂ ਗੋਲੀਆਂ ਮਾਰੀਆਂ ਜੇ। ਤੇ ਤੁਹਾਨੂੰ ਦੱਸਤਾ ਵਾ ਕਿ ਤੁਸੀਂ ਸਾਡੇ ਚਰਨਾਂ ਦੇ ਵਿੱਚ ਬਹਿਣ ਵਾਲੇ ਜੇ ਪੰਜਾਬੀਓ, ਜੇ ਤੇ ਅਸੀਂ ਲਾਈਏ ਲੰਗਰ, ਫਿਰ ਅਸੀਂ ਭਾਰਤ ਦੇ ਵਾਸੀ, ਪੰਜਾਬ ਦੇ ਵੀ ਨਹੀਂ, ਭਾਰਤ ਦੇ ਵਾਸੀ, ਜੇ ਅਸੀਂ ਸਰਹੱਦਾਂ ਤੇ ਰਾਈਫਲਾਂ ਫੜ ਕੇ ਭਾਰਤ ਦੇ ਹਦੂਦਾਂ ਦੀ ਰੱਖਿਆ ਕਰੀਏ, ਫਿਰ ਅਸੀਂ ਜੈ ਜਵਾਨ। ਜੇ ਆਪਣੇ ਹੱਕ ਮੰਗੀਏ, ਅਸੀਂ ਆਤੰਕਵਾਦੀ। ਹੁਣ ਭਾਜੀ ਗੱਲ, ਤੁਸੀਂ ਪੱਤਰਕਾਰ ਆ, ਤੁਸੀਂ ਆਪੇ ਦੱਸਿਓ, ਨਸ਼ੇ ਪੰਜਾਬ 'ਚੋਂ ਖਤਮ ਕਰਾਉਣ ਦਾ ਜਿਹੜਾ ਮੁੱਦਾ, ਜਿਹੜਾ ਫਰਜ਼ ਬਣਦਾ ਸੀ, ਉਹ ਸਰਕਾਰ ਦਾ ਬਣਦਾ ਸੀ ਜਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਬਣਦਾ ਸੀ?
ਸਰਕਾਰਾਂ ਦਾ।
ਸਰਕਾਰਾਂ ਦਾ ਬਣਦਾ ਹੈ ਨਾ। ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਉਹ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ NSA ਲਾ ਦਿੱਤੀ, NSA ਲਾ ਦਿੱਤੀ ਆ।
ਫਿਰ ਸਰਕਾਰ ਵਾਲੇ ਕਹਿੰਦੇ ਕਿ ਜਿੱਦਣ ਬਟਾਲੇ ਵਾਲਾ ਕਾਂਡ ਹੁੰਦਾ, ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਕਾਨੂੰਨ ਦੀ ਵਿਵਸਥਾ ਦੀ ਉਲੰਘਣਾ ਕੀਤੀ, ਉਸ ਚੀਜ਼ ਨੂੰ ਲੈ ਕੇ ਲਾਈ ਹੈ।
ਭਾਜੀ, ਇੱਕ ਗੱਲ ਦੱਸੋ ਮੈਨੂੰ, ਇਹ ਆਹ ਛੋਟੀ ਜਿਹੀ ਗੱਲ ਦਾ ਜਵਾਬ ਦੇ ਦਿਓ ਮੈਨੂੰ। ਮੇਰੇ ਅਗਰ ਗਲਤੀ ਕਰੇ, ਮੈਨੂੰ ਪ੍ਰਸ਼ਾਸਨ ਵੇਖੂਗਾ। ਪ੍ਰਸ਼ਾਸਨ ਗਲਤੀ ਕਰੇ, ਉਹਨੂੰ ਕੌਣ ਵੇਖੂ?
ਹੁਣ ਤੁਸੀਂ ਝੂਠੇ ਪਰਚੇ ਪਾਉਂਗੇ, ਪ੍ਰਸ਼ਾਸਨ ਦੇ ਹੋ ਕੇ ਝੂਠੇ ਪਰਚੇ ਪਾਉਂਗੇ, ਫਿਰ ਅਸੀਂ ਕਿਹਦਾ ਦਰਵਾਜ਼ਾ ਖੜਖੜਾਈਏ? ਫਿਰ ਹੁਣ ਕਈ ਕਹਿਣਗੇ ਕੋਰਟ ਦਾ, ਹੁਣ ਖੜਖਟਾਓ ਕੋਰਟ ਦਾ, ਸਾਡੇ ਨੌਜਵਾਨਾਂ ਨੂੰ ਮਾਰਿਆ ਵਾ ਤੇ ਪੰਜਾਬ ਹਰਿਆਣੇ ਦੇ ਵਿੱਚ ਜਿੰਨੀ ਪੁਲਿਸ ਖਲੋਤੀ ਸਾਰਿਆਂ ਤੇ 307 ਦਾ ਪਰਚਾ ਤੇ 302 ਦਾ ਪਰਚਾ ਦਓ, ਫਿਰ 26 ਦਾ ਪਰਚਾ ਦਓ, ਫਿਰ ਸਿਰ ਪਾੜੇ ਕਈਆਂ ਦੇ, ਕਈਆਂ ਦੇ ਹੱਡੀਆਂ ਦੇ।
ਤਾਂ ਹਜੇ ਪਰਚਾ ਨਹੀਂ ਹੋਇਆ, ਲਾਸ਼ ਹਜੇ ਰੱਖੀ ਬੈਠੇ ਆ। ਜਦੋਂ ਆਪਾਂ ਰਿਕਾਰਡਿੰਗ ਕਰ ਰਹੇ ਆ ਵੀਡੀਓ ਦੀ, ਉਦੋਂ ਤੱਕ ਲਾਸ਼ ਜਿਹੜੀ ਆ ਰੱਖੀ ਹੋਈ ਆ ਖਨੌਰੀ, ਬੈਠਾ ਹੋਇਆ ਪਰਿਵਾਰ, ਰਜਿੰਦਰਾ ਹਸਪੀਟਲ 'ਚ ਲਾਸ਼ ਪਈ ਹੋਈ ਆ, ਸੰਸਕਾਰ ਕਰਨ ਦੀ ਵੇਟ ਕਰ ਰਹੇ ਆ। ਪਰ ਸਰਕਾਰ ਨੇ 1 ਕਰੋੜ ਰੁਪਈਆ ਤੇ ਸਰਕਾਰੀ ਨੌਕਰੀ ਦੇਣ ਦਾ ਤਾਂ ਐਲਾਨ ਕੀਤਾ, ਪਰ ਪਰਚੇ ਹਜੇ ਨਹੀਂ ਹੋਏ।
ਵੇਖੋ, ਅਸੀਂ ਪੈਸਿਆਂ ਦਾ ਕੀ ਕਰਨਾ ਜੀ? ਸਾਨੂੰ ਜਿਹੜੇ ਅਸੀਂ ਮਰੇ ਆ ਨਾ ਜਿੱਦਾਂ, ਸਾਨੂੰ ਪੈਸਿਆਂ ਦੀ ਲੋੜ ਨਹੀਂ, ਪੈਸਾ ਸਾਡੇ ਕੋਲ ਵਾਧੂ। ਤੇ ਜਿਹੜੇ ਪਰਚਿਆਂ ਦੀ ਗੱਲ ਕਰਦੇ ਭਾਜੀ, ਇਹਨਾਂ ਨੇ ਪਰਚਾ ਕੋਈ ਨਹੀਂ ਕਰਨਾ।
ਪਰਚਾ ਨਹੀਂ ਹੋਣਾ ਉਹ।
ਪਰਚਾ ਜੇ ਹੋਊਗਾ ਵੀ ਨਾ, ਹੁਣ ਮੈਂ ਦੱਸਦਾ, ਮੈਂ ਕੋਟਾ 'ਚ ਧੱਕੇ ਖਾਦੇ ਹੋਣੇ ਮਹੀਨਾ ਪਹਿਲਾਂ, ਮੈਂ ਜੇਲ੍ਹ ਰਹਿ ਕੇ ਆਇਆ 2.5 ਮਹੀਨੇ, ਮੈਂ ਕੋਟਾ 'ਚ ਧੱਕੇ ਖਾਦੇ, ਮੈਨੂੰ ਪਤਾ ਵਾ। ਜੇ ਪਰਚਾ ਉਹਨਾਂ ਤੇ ਹੋਇਆ ਵੀ ਨਾ, ਉਹ ਸਿਰਫ ਲਿਖਤੀ ਰੂਪ ਦੇ ਵਿੱਚ ਹੋਊਗਾ, ਕੈਮਰੇ ਤੇ ਵਿਖਾਉਣ ਜੋਗਾ ਹੋਊਗਾ, ਤੇ ਮੇਰੇ ਵਾਂਗੂ ਅਸਲ ਕਸਟਡੀ ਨਹੀਂ ਕੱਟੀ ਜਾਊਗੀ। ਭਾਜੀ, ਕੋਈ ਵੀ ਚੀਜ਼ ਆ ਨਾ, ਆਪਾਂ ਚੋਰੀ ਕਰਦੇ ਆ, ਉਹਦੀ ਕਸਟਡੀ ਹੁੰਦੀ ਆ, ਉਹਦੇ ਤੋਂ ਬਾਅਦ ਜਿਹੜਾ ਜੱਜ ਦਾ ਕੰਮ ਸ਼ੁਰੂ ਹੁੰਦਾ ਜ਼ਮਾਨਤ ਦਾ। ਜੇ ਤੁਸੀਂ ਕਹੋ ਕਿ ਅੱਜ ਮੈਂ ਫੜਿਆ ਗਿਆ ਤੇ ਅੱਜ ਹੀ ਜ਼ਮਾਨਤ ਹੋ ਜਾਏ, ਇਦਾਂ ਨਹੀਂ ਹੁੰਦਾ, ਕਸਟਡੀ ਕੱਟਣੀ ਹੀ ਪੈਂਦੀ ਆ। ਮੇਰੀ ਅਸਲੇ ਦੀ 25 28 54 ਨਾੜ ਦਾ ਪਰਚਾ ਪਿਆ ਸੀ, ਮੇਰੀ 1.5 ਮਹੀਨੇ ਦੀ ਕਸਟਡੀ ਸੀ। 1.5 ਮਹੀਨੇ ਤੋਂ ਬਾਅਦ ਜਿਹੜੀ ਜ਼ਮਾਨਤ ਦਾ ਸਿਲਸਿਲਾ ਸ਼ੁਰੂ ਹੋਇਆ, ਠੀਕ ਆ, ਤੇ ਉਹਨਾਂ ਨੇ ਇੱਕ ਦਿਨ ਨਹੀਂ ਕਢਾਉਣੇ ਉਹ ਪੁਲਿਸ ਵਾਲਿਆਂ ਦੇ ਜੇਲ੍ਹਾਂ 'ਚ, ਠੀਕ ਆ। ਸਾਨੂੰ ਪਰਚੇ ਨਹੀਂ ਚਾਹੀਦੇ, ਠੀਕ ਆ। ਸਾਨੂੰ ਸਾਡਾ ਬਣਦਾ ਹੱਕ। ਕਿਸਾਨ ਬੈਠੇ ਵੀਰ, ਭਾਜੀ ਮੈਂ ਕਿਸਾਨੀ ਨਹੀਂ ਕਰਦਾ, ਪਰ ਮੈਂ ਉਹ ਕਿਸਾਨ ਵੀਰਾਂ ਦੇ ਨਾਲ ਆ।
ਬਹੁਤ ਸਾਰੇ ਕਿਸਾਨ ਆਗੂ ਪਿੱਛੇ ਬੈਠੇ ਹੋਏ ਆ, ਜਿਹੜੇ ਪਹਿਲਾਂ ਦਿੱਲੀ ਤੋਂ ਜਿੱਤ ਕੇ ਵੀ ਆਏ ਸੀਗੇ, ਕੁਝ ਮੰਗਾਂ ਦਾ ਹੱਲ ਕਰਾਇਆ ਸੀ, ਕਈਆਂ ਨੇ ਗਲਾਸੀ ਵੀ ਖੜਕਾ ਲਈ ਸੀ, ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਹੋਊਗਾ। ਉਹ ਤਾਂ ਅੱਜ ਪ੍ਰੋਗਰਾਮ ਹੀ ਅਲੱਗ ਦੇ ਰਹੇ ਨੇ, ਉਹ ਇਹਨਾਂ ਨੂੰ ਖਿਲਾਫ ਦੱਸ ਰਹੇ ਨੇ ਇਹਨਾਂ ਦੇ, ਉਹ ਕਹਿੰਦੇ ਗਲਤ ਕਰ ਰਹੇ ਨੇ, ਮੁੰਡੇ ਨੂੰ ਮਰਵਾ ਰਹੇ ਨੇ ਆਗੂ।
ਤਾਈਓ ਤੇ ਅਸੀਂ ਛਿੱਤਰ ਖਾਂਦੇ ਆ ਭਾਜੀ, ਸਭ ਤੋਂ ਵੱਡਾ ਕਾਰਨ ਇਹੀ ਆ। ਅਸੀਂ ਇੱਕ ਦੂਜੇ ਦੀ ਲੱਤਾਂ ਖਿੱਚ ਖਿੱਚ ਕਮਲੇ ਹੋਏ ਫਿਰਦੇ ਆ, ਤੇ ਸਰਕਾਰ ਚਾਹੁੰਦੀ ਇਹ ਆ, ਸਰਕਾਰ ਚਾਹੁੰਦੀ ਇਹ ਆ ਇੱਕ ਲੱਤਾਂ ਖਿੱਚੀਏ ਇੱਕ ਦੂਜੇ ਦੀ। ਹੁਣ ਕਿਸਾਨ ਆਗੂ ਆ ਯਾਰ, ਹੁਣ ਅਗਲਾ ਤੁਹਾਨੂੰ ਬੁਲਾਵੇ ਮੋਰਚੇ ਤੇ ਫੇਰ ਹੀ ਆਉਂਗੇ। ਤੁਹਾਡੇ ਇਹੋ ਜਿਹਾ ਕਿਹੜਾ ਕਿੱਲਾ ਗਰਦਨ ਚੜਿਆ ਹੋਇਆ ਵਾ ਕਿ ਤੁਹਾਡਾ ਅਹੰਕਾਰ ਹੀ ਨਹੀਂ ਮਾਣ? ਤੇ ਬਾਣੀ ਇੱਥੇ ਕਹਿੰਦੀ ਕਿ ਅਹੰਕਾਰ ਪੰਜੇ ਵਿਕਾਰ ਤਿਆਗੋ, ਫਿਰ ਗੁਰੂ ਮਹਾਰਾਜ ਦੇ ਰਾਹ ਤੇ ਪੈਂਦਾ ਬੰਦਾ। ਇਹ ਅਹੰਕਾਰ ਹੀ ਨਹੀਂ ਤਿਆਗਦੇ, ਇੱਕ ਦੂਜੇ ਦੀ ਲੱਤਾਂ ਖਿੱਚਣ ਤੇ ਲੱਗੇ ਆ, ਤਾਈਓ ਤੇ ਭਾਜੀ ਸਾਨੂੰ ਛਿੱਤਰ ਮਾਰਦੇ ਅਗਲੇ। ਹੁਣ ਹੋਈਏ ਇੱਕ ਨਿਸ਼ਾਨ ਸਾਹਿਬ ਥੱਲੇ ਤੇ ਅਗਲਾ ਉਂਗਲ ਲਾ ਜੂ ਤੇ ਫਿਰ ਕਿਹੋ ਗੱਲ? ਗੱਲ ਇਹੀ ਆ, ਇੱਕ ਨਿਸ਼ਾਨ ਸਾਹਿਬ ਥੱਲੇ ਗੱਲ ਤੇ ਕਰਦੇ ਆ, ਪਰ ਇਹ ਝੰਡੇ ਵੱਖਰੇ ਬਣਾ ਲਏ ਆ। ਕਿਸਾਨੀ ਦਾ ਵੱਖਰਾ ਝੰਡਾ ਬਣਾ ਲਿਆ, ਠੀਕ ਆ, ਪੰਥ ਦਾ ਵੱਖਰਾ ਨਿਸ਼ਾਨ ਸਾਹਿਬ ਬਣਾ ਲਿਆ, ਦਲਾਂ ਪੰਥਾਂ ਦਾ ਵੱਖਰਾ। ਅਸੀਂ ਨਿਸ਼ਾਨ ਹੀ ਵੱਖਰੇ ਬਣਾ ਲਏ ਆ, ਹਨਾ, ਆਪਾਂ ਬਾਟੇ ਦੋ ਕਰਤੇ ਆ। ਤੇ ਭਾਈ ਜੇ ਅੱਜ ਸਾਨੂੰ ਕੁੱਟ ਪੈਂਦੀ ਹੈ ਨਾ, ਮੈਨੂੰ ਤੇ ਇਹ ਲੱਗਦਾ ਆ ਕਿ ਜੇ ਅੱਜ ਸਾਨੂੰ ਸਰਕਾਰ ਛਿੱਤਰ ਮਾਰਨ ਡਈ ਆ ਨਾ, ਸਰਕਾਰ ਨਾਲੋਂ ਜ਼ਿਆਦਾ ਸਾਡੀ ਗਲਤੀ ਆ। ਮੰਨੋ ਨਾ ਮੰਨੋ ਭਾਜੀ, ਕਿਉਂ? ਮਹਾਰਾਜਾ ਰਣਜੀਤ ਸਿੰਘ ਸਮੇਂ ਤੇ 12 ਮਿਸਲਾਂ ਹੁੰਦੀਆਂ ਸੀ ਆਪਸ 'ਚ ਲੜਦੀਆਂ ਸੀ, ਠੀਕ ਆ, ਇੱਕ ਦੂਜੇ ਦੇ ਮਿਸਲਾਂ ਦੇ ਉੱਤੇ ਰਾਜ ਕਰਨ ਦੀ ਕੋਸ਼ਿਸ਼ ਕਰਦੀਆਂ ਸੀ।
ਜੀ,
ਪਰ ਜਦੋਂ ਪੰਥ ਦੀ ਗੱਲ ਆਉਂਦੀ ਸੀ, ਜਦੋਂ ਗ੍ਰੰਥ ਦੀ ਗੱਲ ਆਉਂਦੀ ਸੀ, ਜਦੋਂ ਪੰਜਾਬ ਦੀ ਗੱਲ ਆਉਂਦੀ, ਸਾਰੇ ਇਕੱਠੇ ਹੋ ਜਾਂਦੇ ਸੀ। ਤੇ ਇੰਨੇ ਵੱਡੇ ਲਾਹਨਤੀ 84 ਤੋਂ ਬਾਅਦ ਇਕੱਠੇ ਨਹੀਂ ਹੋਏ। ਇੱਕ ਹੀ ਸੂਰਮਾ ਉਸ ਟਾਈਮ ਸ਼ਹੀਦ ਹੋਇਆ, ਬਾਬਾ ਜਰਨੈਲ ਸਿੰਘ। ਤੇ ਉਸ ਟਾਈਮ ਤੇ ਹੋਰ ਮਿਸਲਾਂ ਨਹੀਂ ਹੈਗੀਆਂ ਸੀ, ਹੋਰ ਦਲ ਪੰਥ ਨਹੀਂ ਹੈਗੇ, ਉਹਦੇ ਚੋਂ ਕੋਈ ਆਗੂ ਕਿਉਂ ਨਹੀਂ ਸ਼ਹੀਦ ਹੋਇਆ? ਸਾਡੇ ਪਿਓ ਦੇ ਘਰੇ ਤੁਸੀਂ ਹਮਲਾ ਕਰ ਜੋ ਤੇ ਅਸੀਂ ਮਾਫੀਆਂ ਦੇ ਦਈਏ, ਉਹਦੇ ਤੋਂ ਵੱਡੀ ਗੱਲ ਮਾਫੀ ਦੇਣ ਦੀ। ਮੈਂ ਉੱਥੇ ਇੰਟਰਵਿਊ ਸ਼ੰਭੂ ਬਾਰਡਰ ਤੇ ਦੇਣ ਤੇ ਉੱਥੇ ਦੀ ਪੱਤਰਕਾਰ ਨੈਸ਼ਨਲ ਮੀਡੀਆ ਦੀ ਕਹਿੰਦੀ ਮੋਦੀ ਨੇ ਤੇ ਮਾਫੀਆਂ ਮੰਗ ਲਈਆਂ। ਹੁਣ ਬੰਦਾ ਇਹਨਾਂ ਨੂੰ ਪੁੱਛੇ, 700 ਬੰਦਾ ਮਰਵਾ ਕੇ ਤੇ ਮਾਫੀ ਮੰਗੀ ਸਟੇਜ ਤੋਂ ਮੋਦੀ ਨੇ, ਤੇ ਅਸੀਂ ਮਾਫ ਕਰ ਦਈਏ? 700 ਬੰਦਾ ਮਰਵਾ ਕੇ ਤੇ ਮਾਫ ਕਰਤਾ, ਤੇ ਉਹਦੇ ਬੰਦੇ ਕੀ ਲਿਆ ਸੀ? 700 ਬੰਦਾ ਮਰਵਾਇਆ ਨਾ ਭਾਜੀ।
ਬਿਲਕੁਲ।
ਠੀਕ ਆ, ਤਿੰਨ ਚਾਰ ਹੁਣ ਮਰ ਗਏ ਆ, ਤੇ ਅਗਲੇ ਨੇ ਫੇਰ ਆ ਕੇ ਸਟੇਜ ਤੇ ਕਹਿ ਦੇਣਾ ਖਾਲਸਾ ਹੀ ਮਾਫ ਕਰ ਦੋ। ਖਾਲਸਾ ਇੰਨਾ ਬੇਅੰਤ ਹੋ ਗਿਆ ਵਾ ਕਿ ਮਾਫੀਆਂ ਦੇਈ ਜਾਏ, ਮਾਫੀਆਂ ਦੇਈ ਜਾਏ। ਦੂਜਾ ਤੀਜਾ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਰੇ ਮਾੜਾ ਬੋਲ ਜਾਂਦਾ, ਦੂਜਾ ਤੀਜਾ ਬੰਦਾ ਗੁਰੂਆਂ ਬਾਰੇ ਮਾੜਾ ਬੋਲ ਜਾਂਦਾ, ਤੇ ਮਾੜਾ ਬੋਲਦਾ ਸੋਸ਼ਲ ਮੀਡੀਆ ਤੇ ਆ ਕੇ ਕਹਿੰਦਾ ਮਾਫ ਕਰ ਦੋ, ਤੇ ਅਸੀਂ ਖਾਲਸਾ ਪੰਥ ਇੰਨੇ ਇੰਨੇ ਦਇਆਵਾਨ ਹੋ ਗਏ, ਅਸੀਂ ਮਾਫ ਹੀ ਕਰ ਦਿੰਦੇ ਆ, ਤੇ ਅਗਲੇ ਨੇ ਤੇ ਗਲਤੀਆਂ ਫੇਰ ਕਰਨੀਆਂ। ਹੁਣ ਪੁਲਿਸ ਵਾਲੇ ਨੂੰ ਮੈਂ ਛਿੱਤਰ ਮਾਰਦਾ ਭਾਜੀ ਇੱਥੇ, ਠੀਕ ਆ, ਤੇ ਇੱਥੇ ਖਲੋ ਕੇ ਮੈਂ ਮਾਫੀ ਮੰਗ ਲਾਂ, ਅਗਲੇ ਪਰਚੇ ਦੇਣ ਤੋਂ ਬਿਨਾਂ ਮੈਨੂੰ ਜਾਣ ਦੇਣਗੇ? ਤੁਸੀਂ ਦੱਸੋ।
ਪਰਚਾ ਤਾਂ ਹੋਊਗਾ।
ਪਰਚਾ ਤੇ ਹੋਊਗਾ ਨਾ। ਤੇ ਭਾਜੀ ਇਹ ਰਾਜ ਆ, ਰਾਜ ਐਵੇਂ ਹੁੰਦਾ, ਰਾਜ ਹਰ ਥਾਂ ਤੇ ਮਾਫੀਆਂ ਦੇਣ ਨਾਲ ਨਹੀਂ ਹੁੰਦਾ।
ਫਿਰ ਉਦੋਂ ਸਾਡੇ ਲੋਕ ਹੀ ਕਹਿ ਦਿੰਦੇ ਆ ਸੋਸ਼ਲ ਮੀਡੀਆ ਤੇ, ਕਹਿੰਦੇ ਉਹ ਦਇਆਵਾਨ ਹੀ ਬੜਾ ਪੰਥ, ਇਹ ਤਾਂ ਮਾਫ ਕਰ ਦਿੰਦਾ, ਕੋਈ ਝੁੱਕ ਕੇ ਆ ਜੇ ਕਹਿੰਦੇ ਖਾਲੀ ਨਹੀਂ ਜਾਂਦਾ ਇਸ ਦੇ ਦਰ ਤੋਂ।
ਭਾਜੀ ਇੱਕ ਝੁੱਕ ਕੇ ਆਉਣਾ ਤੇ ਇੱਕ ਮੀਡੀਆ ਦੇ ਅੱਗੇ ਝੁੱਕ ਕੇ ਆਉਣਾ, ਦੋਵਾਂ ਫਰਕ ਹੁੰਦਾ। ਹੁਣ ਮੈਂ ਇੱਥੇ ਕਹਾਂ ਸਾਰੇ ਪੰਥ ਨੂੰ ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਤੇ ਇੱਥੇ ਦੋ ਬੰਦਾ ਆ ਕੇ ਮੈਨੂੰ ਕਵੇ ਕਿ ਮੈਨੂੰ ਕਹਿ ਕੇ ਮਾਫ ਕਰ ਦਿਓ, ਅਸੀਂ ਕਵਾਂਗੇ ਉਦੋਂ ਬੰਦੇ ਨੂੰ, ਅਸੀਂ ਕਵਾਂਗੇ ਮੈਂ ਤੇ ਪੰਥ ਤੋਂ ਮੰਗਣਾ, ਤੇ ਉਹ ਕੀ ਆ, ਉਹ ਵੀ ਪੰਥ ਦੇ ਹੀ ਆ। ਗੱਲ ਇਹ ਆ ਕਿ ਸੋਸ਼ਲ ਮੀਡੀਆ ਤੇ ਮਾਫੀ ਮੰਗਦੇ ਆ, ਪਰ ਮਨ ਨੀਵਾਂ, ਮੱਤ ਉੱਚੀ ਨਹੀਂ ਕਰਦੇ, ਮਨੋਂ ਨੀਵੇਂ ਨਹੀਂ ਹੁੰਦੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਹਨਾ, ਉਹ ਮਾਫੀਆਂ ਦੇ ਦਿੰਦੇ ਮਿੰਟਾਂ 'ਚ। ਬਾਬਾ ਜੀ ਮਾਫੀਆਂ ਉੱਥੇ ਦੇਈਦੀਆਂ ਜਿੱਥੇ ਲੋੜ ਹੋਵੇ, ਉਹਨੂੰ ਸਜ਼ਾ ਬਣਦੀ ਆ, ਪ੍ਰਸ਼ਾਸਨ ਵੀ ਸਜ਼ਾ ਦਿੰਦਾ, ਰਾਜ ਐਵੇਂ ਚੱਲਦਾ, ਸਜ਼ਾ ਦੇਣ ਤੋਂ ਬਿਨਾਂ ਨਹੀਂ ਸਰਦਾ। ਹੁਣ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੇ ਉਸ ਟਾਈਮ ਤੇ ਗਲਤ ਕੰਮ ਹੁੰਦਾ ਸੀ, ਮਹਾਰਾਜਾ ਰਣਜੀਤ ਸਿੰਘ ਸਜ਼ਾ ਨਹੀਂ ਦਿੰਦਾ ਹੋਊਗਾ? ਦਿੰਦਾ ਹੋਊਗਾ ਨਾ। ਤੇ ਰਾਜ ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਆ ਤੇ ਮਾਫੀਆਂ ਆਪਾਂ ਐਵੇਂ ਦੇਈ ਜਾਂਦੇ ਆ, ਠੀਕ ਹੈ ਨਾ। ਸੋ ਆਪਣੇ ਆਪਣੇ ਰਾਜ ਨੂੰ ਪਛਾਣੋ, ਆਪਣੇ ਰਾਜ ਨੂੰ ਪੜ੍ਹੋ ਕਿ ਕਿਹੋ ਜਿਹਾ ਰਾਜ ਕੀਤਾ। ਬਸ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਰੱਟੀ ਜਾਣਾ, ਰੱਟੀ ਜਾਣਾ, ਇਹ ਨਹੀਂ ਸਿਆਣਪ। ਗੱਲ ਇਹ ਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਕਿੱਦਾਂ, ਉਹ ਜ਼ਰੂਰੀ ਆ। ਮਹਾਰਾਜਾ ਰਣਜੀਤ ਸਿੰਘ ਨੇ ਕਿੱਦਾਂ ਮਿਸਲਾਂ ਨੂੰ ਇਕੱਠੇ ਕੀਤਾ। ਮਹਾਰਾਜਾ ਰਣਜੀਤ ਸਿੰਘ ਕੋ ਇੱਕ ਅੱਖ ਦੇ ਵਿੱਚ ਚੇਤਕ ਹੋ ਗਈ ਹਨਾ, ਬਿਮਾਰੀ ਹੋ ਗਈ ਇੱਕ ਅੱਖ ਦੇ ਵਿੱਚ, ਫਿਰ ਵੀ ਉਹਨੇ ਇੱਕ ਅੱਖ ਨਾਲ ਹੀ ਪੰਥ ਨੂੰ ਇਕੱਠਾ ਕਰਤਾ। ਸਾਡੇ ਕੋਲ ਅੱਖਾਂ ਹੀ ਬੜੀਆਂ ਤੇ ਪੰਥ ਨੂੰ ਹੱਲੇ ਵੀ ਇਕੱਠਾ ਨਹੀਂ ਕਰ ਸਕੇ।
ਇੱਕ ਦੂਜੇ ਨੂੰ ਮਾੜਾ ਬੋਲਣ ਦੇ ਵਿੱਚ ਬੇੜਾ ਹੀ ਗਰਕ ਹੋ ਗਿਆ ਬਾਬਾ ਜੀ, ਸਾਡਾ ਬੇੜਾ ਹੀ ਗਰਕ ਹੋ ਗਿਆ। ਪੰਥ ਦਾ ਘਾਟਾ ਹੀ ਕਰਾਈ ਜਾਂਦੇ ਆ ਅਸੀਂ, ਇੱਕ ਦੂਜੇ ਨਾਲ ਲੜੀ ਜਾਂਦੇ ਆ। ਭਾਵੇਂ 6 ਜੂਨ ਦੀ ਗੱਲ ਕਰ ਲਈਏ ਹਨਾ, ਭਾਵੇਂ ਸਾਕਿਆਂ ਦੀ ਗੱਲ ਕਰ ਲਈਏ।
ਉਹਨਾਂ ਨਾਲ ਗੱਲ ਕਰਦੇ ਆ, ਉਹ ਕਹਿੰਦੇ ਕਿ ਮਿਸਲਾਂ ਵੀ ਤਾਂ ਲੜਦੀਆਂ ਹੀ ਹੁੰਦੀਆਂ ਸੀ, ਕੋਈ ਨਹੀਂ ਰਾਜ ਕਰ ਲਾਂਗੇ ਜਦੋਂ
ਭਾਜੀ, ਜੇ ਮਿਸਲਾਂ ਲੜਦੀਆਂ ਸੀ ਨਾ, ਉਦੋਂ ਮਿਸਲਾਂ ਆਜ਼ਾਦ ਸੀ, ਹੁਣ ਅਸੀਂ ਗੁਲਾਮ ਆ। ਉਦੋਂ ਆਜ਼ਾਦ ਸੀ, ਉਦੋਂ ਅੰਗਰੇਜ਼ਾਂ ਦੇ ਥੱਲੇ ਨਹੀਂ ਹੁੰਦੇ ਸੀ ਅਸੀਂ। ਅੰਗਰੇਜ਼ਾਂ ਨੇ ਸਾਰੇ ਭਾਰਤ ਤੇ ਰਾਜ ਕਰ ਲਿਆ, ਪਰ ਪੰਜਾਬ ਤੇ ਨਹੀਂ ਕਰ ਪਾਈਆਂ ਸੀ। ਉਦੋਂ ਅਸੀਂ ਗੁਲਾਮ ਨਹੀਂ, ਹੁਣ ਗੁਲਾਮ ਆ ਅਸੀਂ। ਮਿਸਲਾਂ ਉਦੋਂ ਲੜਦੀਆਂ ਸੀ, ਪਰ ਮੈਂ ਉੱਥੇ ਦੁਬਾਰਾ ਗੱਲ ਤੇ, ਜਦੋਂ ਪੰਥ ਦੀ ਗੱਲ ਆਉਂਦੀ, ਗ੍ਰੰਥ ਦੀ ਗੱਲ ਆਉਂਦੀ, ਉਦੋਂ ਇਕੱਠੇ ਹੋ ਜਾਂਦੇ ਸੀ। ਇਹ ਤੇ ਦੂਜਾ ਤੀਜਾ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰ ਜਾਂਦਾ ਤੇ ਅੱਗੋਂ ਕਹਿ ਦਿੰਦੇ ਪਾਗਲ। ਸਾਰੇ ਪਾਗਲ ਸਾਡੇ ਪੰਜਾਬ 'ਚ ਹੀ ਜੰਮ ਪਏ ਆ, ਸਾਰੇ ਪਾਗਲ ਪੰਜਾਬ 'ਚ ਹੀ ਜੰਮ ਪਏ ਆ। ਅੱਜ ਤੋਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੇ ਹੈ 12,000 ਪਿੰਡ, 12,000 ਪਿੰਡ ਦਾ ਬੰਦਾ ਪੜ੍ਹਿਆ ਲਿਖਿਆ, ਹਾਂ, ਇੱਕ ਇੱਕ ਬੱਚਾ ਪੜ੍ਹਿਆ ਲਿਖਿਆ, ਤੇ ਅੱਜ 12,000 ਪਿੰਡ ਤੇ 12,000 ਪਿੰਡ ਦੇ ਵਿੱਚ ਚਿੱਟੇ ਤੋਂ ਬਿਨਾ ਕੋਈ ਨਸ਼ਾ ਹੀ ਕੋਈ ਨਹੀਂ। ਸੋਚਣ ਵਾਲੀ ਗੱਲ ਹੈ ਮਹਾਰਾਜ ਕਿ ਕੀ ਹੋਣ ਡਿਆ ਸਾਡੇ ਨਾਲ।
ਜੀ।
ਠੀਕ ਆ, ਹੁਣ ਮੈਂ CID ਦੀ ਗੱਲ ਕਰਦਾ। ਅੱਗੇ CID ਹੁੰਦੀ, ਪਤਾ ਲੱਗ ਜਾਂਦਾ ਸੀ। ਅੱਜ ਦਸਤਾਰਾਂ ਬੰਨ੍ਹਵਾਤੀਆਂ ਬੀਬੀਆਂ ਨੂੰ ਤੇ CID ਬੈਠੀਆਂ ਇੱਥੇ, ਇੱਥੇ ਬੈਠੀਆਂ।
ਕਿਵੇਂ? ਦੁਬਾਰਾ ਦੱਸਿਓ ਗੱਲ।
ਦਸਤਾਰਾਂ ਬੰਨ੍ਹ ਕੇ CID ਬੀਬੀਆਂ ਬੈਠੀਆਂ ਇੱਥੇ।
ਗੋਲ ਦਮਾਲਿਆਂ 'ਚ?
ਹਾਂਜੀ, ਮੈਂ ਵੇਖੀਆਂ, 3 ਦਿਨ ਹੋ ਗਏ ਆ ਇੱਥੇ ਮੋਰਚੇ ਤੇ, ਐਵੇਂ ਨਹੀਂ ਬੋਲਦਾ। 84 ਦੇ, 95, 96 ਦਾ ਦੌਰ ਵੇਖਿਆ, ਉਦੋਂ ਖਾੜਕੂ ਸਿੰਘਾਂ ਨੂੰ ਘਰਾਂ ਚੋਂ ਕੱਢ ਕੇ ਮਾਰਿਆ। ਕਿੱਦਾਂ ਮਾਰਿਆ? ਇਦਾਂ ਹੀ ਮਾਰਿਆ। ਦਾੜਾ ਇਦਾਂ ਕਰ ਲਿਆ, ਦਸਤਾਰ ਦੁਮਾਲਾ ਬੰਨ੍ਹ ਲਿਆ, AK-47 ਪਾ ਲਈ ਤੇ ਅਗਲੇ ਪਿੰਡਾਂ ਦੇ ਦਰਵਾਜ਼ੇ ਖੜਖੜਾਏ।
ਆਲਮ ਸੈਨਾ ਬਣਾਈ ਜਿਹੜੀ, ਉਹ ਭੇਸ 'ਚ ਹੀ ਬਣਾਈ ਸੀ।
ਹਾਂ, ਭੇਸ 'ਚ ਬਣਾਈ ਤੇ ਅਗਲੇ ਜਾਂਦੇ ਸੀ। ਅੱਗੇ ਤੇ ਖਾੜਕੂ ਸਿੰਘਾਂ ਦਾ ਕੰਮ ਹੁੰਦਾ ਸੀ ਪ੍ਰਸਾਦਾ ਛਕਣਾ, ਅਰਦਾਸ ਕਰਨੀ ਤੇ ਚਾਲੇ ਪਾ ਦੇਣੇ। ਉਹਨਾਂ ਨੇ ਪ੍ਰਸਾਦਾ ਛਕਣਾ, ਨਾਲੇ ਬੀਬੀਆਂ ਨੂੰ ਹਨਾ, ਧੀਆਂ ਭੈਣਾਂ ਨੂੰ ਛੇੜਨਾ ਤੇ ਅਗਲਿਆਂ ਨੇ ਖਾੜਕੂ ਸਿੰਘ, ਉਹਨਾਂ ਨੇ ਤੇ ਇਹੀ ਸੋਚਣਾ ਇਹ ਖਾੜਕੂ ਸਿੰਘ ਆ। ਉਹਨਾਂ ਨੇ ਇਹੀ ਸੋਚਣਾ ਇਹ ਕੌਮ ਦੇ ਯੋਧੇ ਆ। ਤੇ ਉਹਨਾਂ ਨੇ ਪਹਿਲਾਂ ਤੇ ਪ੍ਰਸਾਦਾ ਛਕਾਉਂਦੇ ਰਹੇ, ਫਿਰ ਜਦੋਂ ਇਹੋ ਜਿਹਾ ਮਾਹੌਲ ਬਣਿਆ ਤੇ ਅਗਲਿਆਂ ਨੇ ਛੂਹ ਦੇਣੀ ਸ਼ੁਰੂ ਕਰਤੀ। ਤੇ ਹੁਣ ਅੱਗੇ ਭੇਸ ਬਦਲ ਕੇ, ਹੁਣ ਭੇਸ ਬਦਲ ਕੇ ਫੇਰ ਆਈ ਜਾਂਦੇ ਆ। ਭੇਸ ਬਦਲ ਕੇ ਬੀਬੀ ਆ
ਇਹਨਾਂ ਨੂੰ ਪਹਿਚਾਣਿਆ ਕਿਵੇਂ ਜਾਊਗਾ?
ਵੇਖੋ, ਇਹ ਤੇ ਧਰਮ ਦੀ ਅੱਖ ਨਾਲ ਰਾਜਨੀਤੀ। ਹੁਣ ਮੈਂ ਇੱਕ ਗੱਲ ਦੱਸਦਾ, ਸਾਡੇ 'ਚ ਨਾ ਪੰਥ 'ਚ ਇੱਕ ਬੰਦਾ ਇਹੋ ਜਿਹਾ ਹੋਇਆ ਜਿਹਦੇ ਕੋਲ ਰਾਜਨੀਤੀ ਵੀ ਸੀ ਤੇ ਧਰਮ ਨੀਤੀ ਵੀ ਸੀ। ਉਹ ਬੰਦਾ ਇੱਕੋ ਹੀ ਹੋਇਆ, ਉਹਦਾ ਨਾਮ ਬਾਬਾ ਬੰਦਾ ਸਿੰਘ ਬਹਾਦਰ। ਮਹਾਰਾਜਾ ਰਣਜੀਤ ਸਿੰਘ ਕੋਲ ਰਾਜਨੀਤੀ ਹੈਗੀ, ਧਰਮ ਨਹੀਂ ਹੈਗਾ ਸੀ। ਜੇ ਧਰਮ ਦੀ ਅੱਖ ਹੁੰਦੀ, ਉਹਨੇ ਡੋਗਰਿਆਂ ਨੂੰ ਰਾਜ ਨਹੀਂ ਦੇਣਾ ਸੀ, ਕਿਉਂਕਿ ਅੱਖ ਨੇ ਪਛਾਣ ਜਾਣਾ ਸੀ। ਮੈਂ ਬਾਣੀ ਪੜ੍ਹਦਾ ਵਾਂ, ਨਿਤਨੇਮ ਕਰਦਾ ਵਾਂ, ਬਾਣੀ ਪੜ੍ਹਦਾ ਵਾਂ, ਮੈਂ ਦੂਰੋਂ ਵੇਖ ਕੇ ਕਹਿ ਦਾਂ ਕਿ ਭਾਈ ਇਹਦੇ ਮਨ 'ਚ ਖੋਟ ਹੈ ਜਾਂ ਨਹੀਂ ਹੈ।
ਜੇ ਅਸੀਂ ਬਾਣੀ ਨਹੀਂ ਪੜ੍ਹਾਂਗੇ, ਫਿਰ ਅਸੀਂ ਹਰ ਕਿਸੇ ਨੂੰ ਗਲ ਨਾਲ ਲਾ ਲਾਂਗੇ, ਹਰ ਕਿਸੇ ਨੂੰ। ਮਹਾਰਾਜਾ ਰਣਜੀਤ ਸਿੰਘ ਨੇ ਐਵੇਂ ਕੀਤਾ, ਉਹਦੇ ਕੋਲ ਧਰਮ ਨਹੀਂ ਹੈਗਾ ਇਹ। ਜੇ ਧਰਮ ਹੁੰਦਾ ਤੇ ਬੇਜ਼ੁਬਾਨ ਨੂੰ ਵੇਖ ਲੈਂਦਾ ਉਹ? ਰਾਜ ਵਧੀਆ ਕੀਤਾ, ਉਹ ਇੱਕ ਉਹਦੀ ਵੱਖਰੀ ਜਿਹੜਾ ਇਤਿਹਾਸ ਆ, ਕਾਪੀ ਆ, ਉਹ ਬਹੁਤ ਸੋਹਣੀ ਆ ਕਿ ਉਹਨੇ ਖਾਲਸਾ ਰਾਜ, ਖਾਲਸਾ ਸਿੱਕਾ ਕਾਇਮ ਕੀਤਾ, ਪਰ ਉਹਦੇ ਕੋਲ ਧਰਮ ਨਹੀਂ ਹੈਗਾ ਸੀ। ਉਹਨੇ ਰਾਜ ਡੋਗਰਿਆਂ ਨੂੰ ਦੇਤਾ, ਡੋਗਰਿਆਂ ਨੇ ਬੇੜਾ ਗਰਕ ਕਰਤਾ। ਫਿਰ ਸੰਤ ਜਰਨੈਲ ਸਿੰਘ ਮਹਾਂਪੁਰਖ ਯੋਧੇ, ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣ ਦਾ ਜਿਹੜਾ ਆਫਰ ਸੀਗਾ, ਉਹ ਆਇਆ। ਉਹਨਾਂ ਨੇ ਧਰਮ ਨੂੰ ਪਛਾਣਦੇ ਹੋਇਆਂ ਕਹਿੰਦੇ, "ਹਮ ਰਾਖਤ ਪਾਤਸ਼ਾਹੀ ਦਾਵਾ।" ਉਹਨਾਂ ਨੇ ਇਹ ਗੱਲ ਕਹਿ ਕੇ ਤੇ ਛੱਡਤਾ, ਹਨਾ, ਇੰਦਰਾ ਗਾਂਧੀ ਦੀ ਜਿਹੜੀ ਆਫਰ ਸੀ, ਉਹਨੂੰ ਠੁਕਰਾਤਾ। ਤੇ ਉਹ ਇੰਦਰਾ ਗਾਂਧੀ ਨੇ ਕੀ ਕੀਤਾ? ਦਰਬਾਰ ਸਾਹਿਬ ਤੇ ਅਟੈਕ ਕਰਾਇਆ ਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਪਰ ਇੱਕ ਇਮੇਜਿਨ ਕਰੀਏ ਕਿ ਜੇ ਉਹ ਪੰਜਾਬ ਦੇ ਮੁੱਖ ਮੰਤਰੀ ਬਣ ਜਾਂਦੇ, ਮੈਨੂੰ ਉੱਥੇ ਕਈ ਵੀਰ ਗਲਤ ਕਰਨਗੇ, ਪਰ ਮੈਂ ਇੱਕ ਇਮੇਜਿਨ ਕਰਨ ਨੂੰ ਗੱਲ ਕਰਦਾ, ਠੀਕ ਆ, ਪ੍ਰੈਕਟੀਕਲ ਤੇ ਚਲੋ ਨਹੀਂ ਹੋਇਆ, ਪਰ ਇਮੇਜਿਨ ਕਰੀਏ ਜੇ ਉਹ ਪੰਜਾਬ ਦੇ ਮੁੱਖ ਮੰਤਰੀ ਬਣ ਜਾਂਦੇ, ਅਨੰਦਪੁਰ ਸਾਹਿਬ ਦਾ ਮਤਾ ਵੀ ਪਾਸ ਕਰਾ ਲੈਂਦੇ, ਹੋਰ ਜਿਹੜੇ ਸਿੱਖਾਂ ਦੇ ਹੱਕ ਨੇ ਉਹ ਵੀ ਦਿਵਾ ਲੈਂਦੇ। ਖੈਰ, ਕਿਉਂਕਿ ਉਹਨਾਂ ਨੇ ਧਰਮ ਨੂੰ, ਹਨਾ, ਚੁਣਿਆ। ਗੱਲ ਇਹੀ ਆ ਕਿ ਸਾਡੇ ਕੋਲ ਦੋਵੇਂ ਚੀਜ਼ਾਂ ਹੋਣੀਆਂ ਚਾਹੀਦੀਆਂ, ਧਰਮ ਦੀ ਅੱਖ ਹੋਵੇ ਤੇ ਨਾਲ ਨਾਲ ਰਾਜਨੀਤੀ ਵੀ ਹੋਵੇ।
ਪੀਰੀ ਦੋਵੇਂ ਸਿਧਾਂਤ ਹੋਣੇ।
ਦੋਵੇਂ ਸਿਧਾਂਤ ਹੋਵੇ। ਹੁਣ ਜੇ ਤੁਸੀਂ ਸਰਕਾਰ ਨੂੰ ਗੋਡੇ ਭਾਰ ਲਿਆਉਣਾ, ਉਹਦਾ ਹੱਲ ਕੀ ਆ? ਇਹ ਵੀ ਇੱਕ ਵੱਡਾ ਸਵਾਲ ਹੈ। ਜੀ। ਕਰਨਾ ਚਾਹੀਦਾ ਕਿ ਸਰਕਾਰ ਨੂੰ ਗੋਡੇ ਭਾਰ ਲਿਆਉਣਾ ਤੇ ਕੀ ਕਰਨਾ ਚਾਹੀਦਾ? ਪਹਿਲਾਂ ਤੇ ਆਪਣੀਆਂ ਵੋਟਾਂ ਬਣਾਓ। ਠੀਕ ਆ, ਇਹਦੇ ਤੇ ਤਰਕ ਲੋਕਾਂ ਨੇ ਕੀ ਦੇਣਾ, ਮੈਂ ਬਾਅਦ ਚ ਦੱਸਦਾ ਤੁਹਾਨੂੰ। ਠੀਕ ਆ, ਕਿਉਂਕਿ ਤਰਕ ਹਰ ਕਿਸੇ ਕੋਲ ਆ। ਸਾਡੇ ਵਾਲੇ ਨਾ ਸੁਣਨ ਨਾ ਘੱਟ ਪਸੰਦ ਕਰਦੇ, ਤਰਕ ਦੇਣਾ। ਹੁਣ ਤੂਫਾਨ ਸਿੰਘ ਨੇ ਇਹ ਬੋਲਿਆ ਨਾ, ਪਹਿਲਾਂ ਉਹਨੂੰ ਸਮਝਣ ਨਾਲੋਂ ਪਹਿਲਾਂ ਇਹ ਕਹਿਣਾ, "ਯਾਰ, ਇਹਦੇ ਤੇ ਤਰਕ ਦੇਣਾ ਕੀ ਆ?" ਇਹ ਸੋਚਦੇ ਆ ਸਾਡੇ ਵਾਲੇ। ਚਲੋ, ਤਰਕ ਬਾਅਦ ਚ ਦਿਓ, ਪਹਿਲਾਂ ਸੁਣ ਲਓ। ਅਸੀਂ ਪਹਿਲਾਂ ਵੋਟ ਬਣਾਈਏ ਆਪਣੀ, ਠੀਕ ਆ, ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੇ ਮੈਂਬਰ ਗਲਤ ਹੈ, ਜਿਹੜੇ ਪੱਗਾਂ 'ਚ ਸਿਰ, ਹੁਣ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਹਨਾ?
ਹਾਂਜੀ।
ਅਕਾਲੀ ਕੌਣ ਹੈ? ਜਿਹੜਾ ਉੱਚਿਆਂ ਬੁੰਗਿਆਂ ਵਾਲਾ, ਦੁਮਾਲੇ ਵਾਲਾ।
ਗੁਰੂ ਦੀ ਫੌਜ।
ਹਨਾ, ਗੁਰੂ ਦੀ ਫੌਜ। ਤੇ ਇੱਥੇ ਪੱਗਾਂ 'ਚ ਸਿਰ ਫਸਾਈ ਫਿਰਦੇ ਆ ਬਾਦਲ ਹੋਣੀਂ, ਹਨਾ, ਸੁਖਬੀਰ ਸਿੰਘ ਬਾਦਲ ਹੋਣੀਂ ਵਰਗੇ ਹੋਰ ਜਿਹੜੇ ਅਹੁਦਿਆਂ ਤੇ ਬਹਿ ਕੇ। ਹੁਣ ਇਹਨਾਂ ਨੂੰ ਹਟਾ ਕੇ ਚੜ੍ਹਦੀ ਕਲਾ ਵਾਲੇ, ਬਾਣੀ ਤੇ ਬਾਣੇ ਵਾਲੇ, ਜੀਵਨ ਵਾਲੇ ਸਿੰਘ ਆਪਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਅੰਦਰ ਬਿਠਾਈਏ, ਕਿਉਂਕਿ ਉਹ ਸਾਡੀ ਸਿਰਮੌਰ ਸੰਸਥਾ ਵਾ ਜਿਹੜੀ ਸਰਕਾਰ ਨਾਲ ਸਿੱਧੋ ਸਿੱਧੀ ਹੋ ਸਕਦੀ ਹੈ। ਉਸ ਤੋਂ ਬਾਅਦ ਅੱਜ ਜਿਹੜੇ ਅਹੁਦੇ ਤੇ ਆ ਭਗਵੰਤ ਮਾਨ ਬੈਠਾ ਆ, ਉਹਦੇ ਤੇ ਜਾ ਕੇ ਬੈਠੀਏ ਇੱਕੋ ਜਣਾ, ਠੀਕ ਆ, ਫਿਰ ਅਸੀਂ ਇਸ ਰਾਜ ਨੂੰ ਸੁਧਾਰ ਸਕਦੇ ਹਾਂ। ਫਿਰ ਇਸ ਰਾਜ ਨੂੰ ਸੁਧਾਰ ਸਕਦੇ ਹਾਂ। ਉਹਦੇ ਤੋਂ ਸਿਵਾ ਹੋਰ ਕੋਈ ਚਾਰਾ ਨਹੀਂ ਹੈਗਾ। ਜੇ ਸਰਕਾਰ ਨੂੰ ਗੋਡੇ ਭਾਰ ਲਿਆਉਣਾ ਤੇ ਫਿਰ ਵੋਟ, ਇੱਕ ਲੋਕਤੰਤਰ ਦੇ ਵਿੱਚ ਵੋਟ ਦਾ ਜਿਹੜਾ ਇੱਕ ਸਾਡੇ ਕੋਲ ਹਥਿਆਰ ਆ ਇਸ ਸਮੇਂ, ਸਾਲਟਾਂ ਨਾਲ ਨਹੀਂ ਲੜ ਸਕਦੇ ਵੀਰ ਜੀ ਅਸੀਂ। ਅਗਲੇ ਸਾਲਟਾਂ ਫੜੀ ਫਿਰਦੇ ਆ, ਮੈਂ ਕਿਰਪਾਨ ਲੈ ਕੇ ਚੱਲ ਜਾਂ, 60 ਜਣੇ ਚੱਲ ਜਾਣ, 47 ਹੋਵੇ, 47 ਤੇ ਬੰਦੇ ਮਾਰ ਦੇਣਗੇ ਤੇ ਬਾਕੀ ਬਚਣਗੇ ਕਿੱਦਾਂ?
ਇਹ ਸਮਾਂ ਸਾਲਟਾਂ ਨਾਲ ਲੜਨ ਦਾ ਨਹੀਂ, ਇਹ ਸਮੇਂ ਕਿਰਪਾਨਾਂ ਨਾਲ ਲੜਨ ਦਾ ਨਹੀਂ। ਇਹ ਸਮਾਂ ਜੇ ਹੈ ਤੇ VOTING ਬਣਾਓ ਆਪਣੀ ਤੇ ਉਸ ਇਨਸਾਨ ਨੂੰ ਵੋਟ ਪਾਓ ਜਿਹੜਾ ਤੇ ਚੜ੍ਹਦੀ ਕਲਾ ਵਾਲਾ ਹੈ। ਤੇ ਇੱਕ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਉਣੀ ਸ਼ੁਰੂ ਕਰ ਦਿਓ। ਦੀਪ ਸਿੱਧੂ ਅਸੀਂ ਗਵਾ ਲਿਆ ਤੇ ਗਵਾ ਕੇ ਤੇ ਮਾਮੇ ਸੁਧਰ ਜਾਓ। ਦੀਪ ਸਿੱਧੂ ਕਹਿੰਦਾ ਕਹਿੰਦਾ ਮਰ ਗਿਆ ਕਿ ਭਾਈ ਕੇਸ ਰੱਖ ਲਓ, ਭਾਈ ਸਿੱਖੀ ਵਾਲੇ ਪਾਸੇ ਆ ਜਾਓ, ਮੈਂ ਵੀ ਸਿੱਖੀ ਵਾਲੇ ਪਾਸੇ ਆਉਂਦੇ ਆ। ਤੇ ਜੇ ਫਿਰ ਵੀ ਨਾ ਆਏ ਤੇ ਫਿਰ ਦੀਪ ਸਿੱਧੂ ਦਾ ਨਾਂ ਰੱਟਣ ਦਾ ਫਾਇਦਾ ਕੀ? ਫਿਰ ਉਹਦੀਆਂ ਬਰਸੀਆਂ ਨਾ ਮਨਾਇਆ ਕਰੋ। ਮੈਂ ਐਵੇਂ ਸਿੱਧੀ ਗੱਲ ਕਹੂੰਗਾ, ਜੇ ਆਪਾਂ ਕਿਸੇ ਦੀ ਬਰਸੀਆਂ ਬਣਾਉਣੀਆਂ ਵਾ ਨਾ, ਫਿਰ ਉਹਦੇ ਕਹੇ ਬਚਨਾਂ ਤੇ ਵੀ ਚੱਲੀਏ।
ਮੰਨਣੀ ਪੈਣੀ ਹੈ।
ਮੰਨਣੀ ਪੈਣੀ ਹੈ। ਗੱਲ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ ਕਰਦੇ ਹਾਂ ਤੇ ਕੇਸ ਸਾਡੇ ਕੋਲ ਸਾਂਭੇ ਨਹੀਂ ਜਾਂਦੇ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਵਾਹ ਸਾਂਭਾਂਗੇ? ਗੱਲ ਤਾਂ ਸਿੱਧੀ ਆ।
ਜੀ।
ਕੇਸ ਸਾਡੇ ਕੋਲ ਸਾਂਭੇ ਨਹੀਂ ਜਾਂਦੇ, ਸ਼ਸਤਰ ਸਾਡੇ ਕੋਲ ਗਾਤਰੇ ਨਹੀਂ ਪਾਏ ਜਾਂਦੇ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅਸੀਂ ਸਵਾਹ ਸਾਂਭਾਂਗੇ? ਹੁਣ ਮੈਂ ਇੱਕ ਗੱਲ ਦੱਸਦਾ, ਇੱਕ ਬੰਦੇ ਨੇ ਵਿਆਹ ਤੇ ਜਾਣਾ ਸੀ, ਥੋੜੇ ਚਿਰ ਦੀ ਗੱਲ ਆ, ਤੇ ਉਹਨੇ ਕਿਰਪਾਨ ਉੱਤੋਂ ਪਾਈ ਏਦਾਂ, ਕਹਿੰਦਾ ਯਾਰ ਸੋਹਣੀ ਜਿਹੀ ਨਹੀਂ ਲੱਗਣ ਡਈ, ਮੈਂ ਅੱਜ ਛੋਟੀ ਪਾ ਲੈਣਾ ਅੰਦਰੋਂ। ਤੇ ਵਿਆਹ ਤੇ ਜਾਣ ਵਾਸਤੇ ਤੁਸੀਂ ਗਾਤਰੇ ਲਾ ਕੇ ਛੋਟੀਆਂ ਪਾ ਲੈਂਦੇ ਜੇ ਤੇ ਰਾਜ ਕਿੱਥੋਂ ਕਰ ਲੈਣਾ? ਸ਼ਸਤਰਧਾਰੀ ਹੋਵੋ, ਕੇਸਾਂ ਧਾਰੀ ਹੋਵੋ, ਅਗਲੇ ਛਿੱਤਰ ਐਵੇਂ ਨਹੀਂ ਮਾਰਦੇ, ਪੁਲਿਸ ਵਾਲੇ ਐਵੇਂ ਨਹੀਂ ਕੱਬਾ ਜਿਹਾ ਬੋਲਦੇ, ਦਾੜੀਆਂ ਆ ਗਈਆਂ ਮੂੰਹ ਤੇ, ਐਵੇਂ ਨਹੀਂ ਸਾਨੂੰ ਲਾਲਤਾ ਪਾ ਜਾਂਦੇ ਪੁਲਿਸ ਵਾਲੇ, ਠੀਕ ਆ। ਅਸੀਂ ਇਹਨਾਂ ਨੂੰ ਸਾਡੇ ਸਿਰਾਂ ਤੇ ਭਾਜੀ ਇਹਨਾਂ ਨੂੰ ਪੈਸੇ ਮਿਲਦੇ ਆ। ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ, ਆ ਜਿਹੜੇ ਤਨਖਾਹਾਂ ਮਿਲਦੀਆਂ ਸਾਡੇ ਤੋਂ ਟੈਕਸ ਲੈਂਦੇ ਆ, ਟੈਕਸ, ਤੇ ਫਿਰ ਸਾਡੇ ਡਾਂਗਾਂ ਵਾਹੁੰਦੇ ਆ। ਜਿਹੜੇ ਪਲਾਸਟਿਕ ਦੀ ਡਾਂਗਾਂ ਬਣਾਈ ਫਿਰਦੇ ਆ, ਉਹ ਸਾਡੇ ਪੈਸੇ ਬਣਾ ਕੇ ਸਾਡੇ ਤੇ ਮਾਰਦੇ ਆ। ਕਿਉਂ ਮਾਰਦੇ ਆ? ਕਿਉਂਕਿ ਅਸੀਂ ਕੇਸਾਧਾਰੀ ਨਹੀਂ, ਅਸੀਂ ਸ਼ਸਤਰਧਾਰੀ ਨਹੀਂ। ਤੇ ਜੇ ਪਟਿਆਲੇ ਦੇ ਵਿੱਚ ਅਗਲਿਆਂ ਨੇ ਗੁੱਟ ਵੱਢਤਾ ਤੇ ਅਸੀਂ ਉਹ ਨਿਹੰਗ ਸਿੰਘਾਂ ਦੇ ਮਗਰ ਹੀ ਨਹੀਂ ਗਏ। ਅਸੀਂ ਇਹੀ ਕਹਿ ਤਾ ਕਿ ਭਾਈ ਉਹ ਸਾਡੇ ਦਲ 'ਚ ਹੀ ਨਹੀਂ, ਠੀਕ ਆ। ਹੁਣ ਇੱਥੇ ਪੁਲਿਸ ਵਾਲਾ, ਮੈਂ ਇੱਥੇ ਕੈਮਰੇ ਦਾ ਕੰਮ ਕਰਦਾ ਦਰਬਾਰ ਸਾਹਿਬ ਲਾਗੇ, ਮੇਰੇ ਕੋਲ ਆਇਆ, ਕੈਮਰੇ ਨੂੰ ਹੱਥ ਪਾਉਣ ਲੱਗਾ। ਮੈਂ ਕਿਹਾ, "Don't touch me, my property." ਕਹਿੰਦਾ 20-20 ਦਿਨ ਲਵਾਏ ਮੈਂ ਸਾਰਿਆਂ ਦੇ। ਇੱਥੇ ਕੈਮਰੇ ਤੋਂ ਕੋਈ ਪਰਚਾ ਪੈ ਨਹੀਂ ਸਕਦਾ, ਅਵਾਰਾਗਰਦੀ ਦਾ ਪਰਚਾ ਪਾ ਕੇ ਸੁੱਟ ਦਿੰਦੇ ਅੰਦਰ। ਅਵਾਰਾਗਰਦੀ ਦਾ 15 ਦਿਨ ਤੱਕ ਕੋਈ ਜ਼ਮਾਨਤ ਨਹੀਂ ਹੈਗੀ। 15-25 ਦਿਨਾਂ ਬਾਅਦ ਉਹਨਾਂ ਨੇ ਆਪੇ ਛੱਡ ਦੇਣਾ ਹੁੰਦਾ। ਅਵਾਰਾਗਰਦੀ ਦਾ ਪਰਚਾ ਪਾ ਕੇ ਸੁੱਟ ਦੇਣਾ। ਕਹਿੰਦੇ 20-20 ਦਿਨ ਲਵਾਏ। ਮੈਂ ਕਿਹਾ ਬਾਬਾ ਹੁਣੇ 2.5 ਮਹੀਨੇ ਲਾ ਕੇ ਆਇਆ ਮੈਂ। ਕਹਿੰਦਾ ਮਾੜਾ ਜਿਹਾ ਚੱਲ। ਮੈਂ ਕਿਹਾ ਕਿਉਂ ਜਾਵਾਂ? ਤੂੰ ਮੇਰੇ ਕੋਲ ਆਇਆ, ਤੂੰ ਇੱਥੇ ਖੜ ਕੇ ਗੱਲ ਕਰ। ਹੁਣ ਮੈਂ ਜਾਊਂਗਾ ਤੇ ਅਗਲਿਆਂ ਨੇ ਚੁੱਕਣਾ ਹੀ ਆ। ਠੀਕ ਆ, ਅਗਲਿਆਂ ਦੀ ਇੰਨੀ ਹਿੰਮਤ ਪੈ ਗਈ ਆ ਕਿ ਬਾਣੇ ਵਾਲੇ ਦੇ ਐ ਬਾਹੋਂ ਫੜਦੇ ਤੇ ਪਹਿਲਾਂ ਬਾਣੇ ਨੂੰ ਹੱਥ ਨਹੀਂ ਲਾਉਣ ਦਿੰਦੇ ਸੀ। ਠੀਕ ਆ, ਅਗਲੇ ਜੇਲ੍ਹਾਂ 'ਚ ਜਾਣ ਤੋਂ ਪਹਿਲਾਂ ਛਿੱਤਰ ਮਾਰ ਕੇ ਦਸਤਾਰਾਂ ਲੁਹਾਉਂਦੇ ਆ।
ਜੀ।
ਭਾਜੀ, ਜੇਲ੍ਹਾਂ ਦੇ ਵਿੱਚ ਨਾ ਜਦੋਂ ਜਾਂਦੇ ਆ ਨਾ, ਬਾਹਰ ਤੇ ਕੁਝ ਨਹੀਂ ਕਹਿੰਦੇ, ਬਾਹਰ ਪਤਾ ਰੱਟਾ ਪੈ ਜਾਣਾ। ਜੇਲ੍ਹਾਂ ਦੇ ਵਿੱਚ ਪਹਿਲੀ ਚਪੇੜ ਮਾਰ ਕੇ ਦਸਤਾਰ ਹੀ ਲਾਹੁੰਦੇ ਜੇ ਅਗਲੇ।
ਤੁਹਾਡੇ ਨਾਲ ਤਾਂ ਨਹੀਂ ਕੀਤਾ ਏਦਾਂ?
ਮੇਰੇ ਨਾਲ ਨਹੀਂ, ਮੇਰੇ ਨਾਲ ਇਹ ਨਹੀਂ ਹੋਇਆ, ਪਰ ਮੇਰਾ ਜਿਹੜਾ ਜੇਲ੍ਹਾਂ ਦੇ ਵਿੱਚ ਸਰਕਲ ਹੋਇਆ, ਉਹ ਇਹਦੇ ਤੋਂ ਵੀ ਖਤਰਨਾਕ ਸੀ।
ਗੱਲ ਕਰ ਲਈ ਉਹਦੀ?
ਰੱਖ ਦਿਓ।
ਜੇਲ੍ਹਾਂ ਦੇ ਵਿੱਚ ਅੱਬੂ ਅੱਬੂ ਮੁੰਡਾ ਹੁੰਦਾ ਸੀ ਪਟਿਆਲੇ ਦਾ ਗੈਂਗਸਟਰ, ਸਿੱਧੂ ਮੂਸੇਵਾਲੇ ਨੂੰ ਮਾਰਿਆ, ਜਿਹੜੇ ਹਥਿਆਰ ਆ ਨਾ, ਉਹ ਹਥਿਆਰ ਉਹਨੇ ਸਪਲਾਈ ਕੀਤੇ ਸੀ। ਠੀਕ ਆ, ਉਹ ਜੇਲ੍ਹਾਂ ਦੇ ਵਿੱਚ ਉਹਨੇ 16 ਕੁ ਸਾਲ ਦੀ ਉਮਰ ਦੇ ਵਿੱਚ ਪ੍ਰਧਾਨ ਮਾਰਿਆ ਸੀ ਕੋਈ, ਤੇ ਉਹ 16 ਸਾਲ ਦਾ ਜਿਹੜਾ ਪਰਚਾ ਸੀ, 17 ਸਾਲ ਦਾ, ਉਹ ਛੋਟੀ ਜੇਲ੍ਹੇ ਸੀ, ਛੋਟੀ ਜੇਲ੍ਹੇ ਹੈਗਾ ਸੀ, 9 ਮਹੀਨੇ ਤੋਂ ਰਹਿਣ ਦਿਆ ਸੀ ਉਹ। ਮੈਂ ਗਿਆ, ਮੇਰੇ ਕੋਲ ਤੇ ਉਹਨੇ ਪੈਸੇ ਕਰਾਏ ਨਹੀਂ ਪਹਿਲਾਂ। ਉਹ ਪਤਾ ਕੀ ਕਰਦਾ ਸੀ, ਬੱਚੇ ਜਿਹੜੇ ਨਵੇਂ ਆਉਂਦੇ ਨਾ, ਉਹਨਾਂ ਕੋਲ 500, 1000 ਹਨਾ, ਫੋਨ ਕਰਾ ਕੇ ਝੂਠੇ ਆਪਣੇ ਉਹਨਾਂ ਦੇ ਘਰਦਿਆਂ ਕੋਲ ਪੈਸੇ ਮੰਗਾ ਕੇ ਤੇ ਚਿੱਟੇ ਦਾ ਨਸ਼ਾ ਕਰਦਾ ਹੁੰਦਾ ਸੀ। 4 ਗ੍ਰਾਮੀ ਸਵੇਰੇ, 4000 ਨੂੰ ਗ੍ਰਾਮੀ ਸੀ, 1 ਗ੍ਰਾਮ ਸਵੇਰੇ ਆਉਂਦਾ ਸੀ, 1 ਗ੍ਰਾਮ ਦੁਪਹਿਰੇ ਆਉਂਦਾ ਸੀ, 1 ਗ੍ਰਾਮ ਸ਼ਾਮੀ ਆਉਂਦਾ ਸੀ।
12,000 ਦਾ ਨਸ਼ਾ ਅੰਦਰ ਬੈਠਾ ਕਰਦਾ।
12, ਠੀਕ ਹੈ, 12,000 ਦਾ ਨਸ਼ਾ ਤੇ ਇੱਕ ਦਿਨ ਦੇ ਵਿੱਚ ਰੋਜ਼ ਬੱਚਿਆਂ ਕੋਲ 12,000 ਪੈਸੇ ਕਰਾਉਣੇ।
ਅੱਛਾ।
150 ਬੱਚਾ ਸੀ, ਕੋਈ 500 ਕਰਦਾ ਸੀ, ਕੋਈ 1000 ਕਰਦਾ ਸੀ, ਕੋਈ 1500 ਕਰਦਾ ਸੀ, ਜਿਹਦੇ ਜ਼ਿਆਦਾ ਅਮੀਰ ਉਹ 6-6 ਹਜ਼ਾਰ ਵੀ ਕਰ ਦਿੰਦੇ ਸੀ। ਇਹ ਜਿਹੜੀ ਵੀਡੀਓ, ਜਿਹੜੇ ਜਿਹੜੇ ਬੱਚਿਆਂ ਦੇ ਜੇਲ੍ਹ ਪੁੱਤਰ ਗਏ ਆ ਨਾ ਸਿਮਲਾਪੁਰੀ ਜੇਲ੍ਹ 'ਚ, ਉਹਦੇ ਮਾਪਿਆਂ ਨੂੰ ਪਤਾ ਲੱਗ ਜਾਣਾ ਇਹ ਗੱਲ ਹੈਗੀ ਆ। ਠੀਕ ਆ, ਉਹ ਕਰਾ ਕੇ ਪੈਸੇ ਤੇ ਉਹਦਾ ਨਸ਼ਾ ਕਰਦਾ ਸੀ। ਤੇ ਮੈਂ ਜਦੋਂ ਗਿਆ, ਉਹਨੂੰ ਪਤਾ ਸੀ ਕਿ ਮੈਂ ਸੋਸ਼ਲ ਮੀਡੀਆ ਤੇ ਐਕਟਿਵ ਆ। ਉਹਨੇ ਮੇਰੇ ਕੋਲ ਪੈਸੇ ਨਹੀਂ ਕਰਾਏ। ਮੈਨੂੰ ਕਹਿੰਦਾ, ਤੂੰ ਕੀ ਚਾਹੁੰਦਾ? ਮੈਂ ਕਿਹਾ 3 ਨੰਬਰ ਬੈਰਕ ਦੇ ਵਿੱਚ ਉਦੋਂ ਪਾਠ ਹੁੰਦਾ ਸੀ ਤੇ ਇੱਕ ਪਾਸੇ ਪਾਠ ਹੁੰਦਾ ਸੀ ਤੇ ਇੱਕ ਪਾਸੇ ਬੱਚੇ ਬੀੜੀਆਂ ਪੀਂਦੇ ਸੀ, ਸਿਗਰਟ ਪੀਂਦੇ ਸੀ। ਨਸ਼ਾ ਵਾਧੂ ਜੇਲ੍ਹਾਂ 'ਚ, ਦੱਸਣ ਦੀ ਲੋੜ ਨਹੀਂ। ਤੇ ਮੈਂ ਕਿਹਾ ਇੱਕ ਕੰਮ ਕਰੋ, ਤਿੰਨ ਬੈਰਕ 'ਚ ਉਹੀ ਪਊਗਾ ਜਿਹਨੂੰ ਮੈਂ ਕਹੂੰਗਾ। ਮੈਂ ਸਾਰੇ ਸਰਦਾਰ ਬੱਚੇ ਪਾਤੇ ਜੇਲ੍ਹਾਂ ਤਿੰਨ ਬੈਰਕ 'ਚ। ਤੇ ਗੱਲ ਇਹ ਹੋਈ, ਥੋੜ੍ਹੇ ਚਿਰ ਬਾਅਦ ਸਰਦਾਰ ਮੁੰਡਾ ਆਇਆ ਜੇਲ੍ਹ 'ਚ ਨਵਾਂ, ਚੋਰੀ ਦਾ ਕੇਸ ਪਿਆ ਉਹਦੇ ਤੇ। ਆਇਆ ਤੇ ਉਹਨੂੰ ਕੁੱਟ ਕੱਟ ਕੇ ਪੈਸੇ ਕਰਾਏ ਦੋ ਕੁ ਦਿਨ। ਤੀਜੇ ਦਿਨ ਆ ਗਿਆ, ਕਹਿੰਦਾ, ਤੂਫਾਨ ਸਿੰਘ ਜੀ, ਮੈਂ ਤੁਹਾਡੀ ਵੀਡੀਓ ਵੇਖੀ। ਮੈਂ ਕਿਹਾ, ਸਤ ਬਚਨ ਜੀ। ਕਹਿੰਦਾ, ਮਹਾਰਾਜ, ਮੇਰੇ ਡੈਡੀ ਸਬਜ਼ੀ ਵੇਚਦੇ ਆ ਤੇ ਮੇਰੇ ਕੋਲ 500 ਰੁਪਏ ਰੋਜ਼ ਕਰਾਉਂਦੇ ਆ, 500 ਸਵੇਰੇ ਕਰਾਉਂਦੇ, 500 ਸ਼ਾਮੀ ਕਰਾਉਂਦੇ। ਮੇਰੇ ਡੈਡੀ ਤੇ ਸਬਜ਼ੀ ਵੇਚਦੇ, ਮੈਨੂੰ ਪੈਸੇ ਕਿੱਥੋਂ ਦੇਣ? ਹਲੇ ਮੇਰੀ ਜ਼ਮਾਨਤ ਵੀ ਕਰਾਉਣੀ ਆ। ਕਹਿੰਦੇ, ਤੂਫਾਨ ਸਿੰਘ ਜੀ, ਕੁਝ ਕਰੋ। ਮੈਂ ਕਿਹਾ, ਤੂੰ ਇੱਥੇ ਬਹਿ ਜਾ, ਤੂੰ ਨਹੀਂ ਜਾਣਾ ਉੱਧਰ। ਮੈਂ ਬਿਠਾ ਲਿਆ। ਮੈਂ ਕਿਹਾ ਯਾਰ ਬੱਚਿਆਂ ਦਾ ਕੁਝ, ਕਿਉਂਕਿ ਜੇ ਜ਼ੁਲਮ ਬਾਹਰ ਜ਼ੁਲਮ ਦੇ ਖਿਲਾਫ ਲੜਨ ਦੀ ਆਪਾਂ ਗੱਲ ਕਰਦੇ ਹਾਂ ਤੇ ਉਹ ਵੀ ਤੇ ਜ਼ੁਲਮ ਹੀ ਜੇਲ੍ਹ ਦੇ ਵਿੱਚ ਜਿਹੜਾ ਹੁੰਦਿਆ ਸੀ ਬੱਚਿਆਂ ਦੇ ਨਾਲ। ਮੈਂ ਕਿਹਾ ਲੜਨਾ ਆ। ਮੈਂ ਬੱਚਿਆਂ ਨੂੰ ਨਾਲ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਬੱਚੇ ਨਹੀਂ ਹੋਏ, ਕਿਉਂਕਿ ਨਸ਼ਾ ਜਿਹੜਾ ਉਹ ਕਿਸੇ ਬੰਨੇ ਥੋੜ੍ਹਾ ਨਾ ਲੱਗਣ ਦਿੰਦਾ। ਨਹੀਂ ਹੋਏ ਤੇ ਮੈਂ ਫਿਰ ਉਹਦੇ ਬੰਦੇ ਦੇ ਨਾਲ ਬਹਿਣਾ ਸ਼ੁਰੂ ਕਰਤਾ, ਅੱਬੂ ਦੇ ਨਾਲ, ਅੱਬੂ ਦੇ ਨਾਲ ਬਹਿਣਾ ਸ਼ੁਰੂ ਕਰਤਾ, ਉਹਦੇ ਨਾਲ ਖਾਣਾ ਸ਼ੁਰੂ ਕਰਤਾ। ਉਹ ਮੁਸਲਮਾਨ ਸੀ, ਠੀਕ ਆ। ਉਹ ਇੱਧਰ ਮੀਟ ਖਾਵੇ ਤੇ ਮੈਂ ਇੱਧਰ ਵਾਲੇ ਪਾਸੇ ਆਪਣੀ ਸੁੱਚੀ ਸਬਜ਼ੀ ਖਾਵਾਂ। ਹੁਣ ਜੇ ਬਦਲਾਅ ਕਰਨਾ ਤੇ ਰਾਜਨੀਤੀ ਇਹੀ ਕਹਿੰਦੇ ਕਿ ਨਾਲ ਬਹਿ ਗਏ, ਜੇ ਖੂਨ ਖਰਾਬਾ ਨਹੀਂ ਕਰਨਾ ਫਿਰ ਰਾਜਨੀਤੀ ਇਹੀ ਕਰਦਾ। ਮੈਂ ਰਾਜਨੀਤੀ ਨੂੰ ਅਪਣਾਈ, ਮੈਂ ਨਾਲ ਬੈਠਾ। ਪਰ ਕਹਿੰਦੇ ਨਹੀਂ, ਜਦੋਂ ਵੀ ਬੰਦਾ ਮਰਦਾ ਆਪਣਿਆਂ ਕਰਕੇ ਮਰਦਾ। ਉਹ ਮੇਰੀ ਬੈਰਿਕ ਵਾਲੇ ਨੇ ਦੱਸਤਾ ਕਿ ਅੱਬੂ ਵੀਰ, ਇਹ ਤੁਹਾਡੇ ਖਿਲਾਫ ਜਾਂਦਾ ਜੀ। ਇਹਨੇ ਉਸ ਦਿਨ ਉਹ ਬੱਚੇ ਨੂੰ ਬਿਠਾ ਲਿਆ ਤੇ ਮੈਂ ਇੱਥੇ ਪੇਸ਼ੀ ਤੇ ਆਉਂਦਾ, ਮੈਂ ਇਹ ਵੀ ਗੱਲ ਕਰਤੀ ਸੀ ਪੁਲਿਸ ਵਾਲਿਆਂ ਨੂੰ ਕਿ ਤੁਸੀਂ ਕਾਹਦੀ ਗੱਲ, ਮੇਰੇ ਨਾਲ ਕੋਈ ਪੁਲਿਸ ਵਾਲਿਆਂ ਦੀ ਨਾ ਗੱਡੀ 'ਚ ਗੱਲ ਹੋਈ, ਖਾਕੀ ਨਾਲ ਮੈਨੂੰ ਉਦਾਂ ਹੀ ਵਾਹਵਾ ਵੱਟ ਜਿਹਾ ਚੜ੍ਹਦਾ। ਕੋਈ ਗੱਲ ਹੋਈ ਤੇ ਮੈਂ ਸਿੱਧੀ ਗੱਲ ਕਹਿਤੀ। ਮੈਂ ਕਿਹਾ ਜੇਲ੍ਹਾਂ ਦੇ ਵਿੱਚ ਬੱਚਿਆਂ ਕੋਲ ਪੈਸੇ ਕਰਾ ਕੇ ਹੈਂ ਨਸ਼ਾ ਕੀਤਾ ਜਾਂਦਾ, ਉਹ ਤੇ ਤੁਹਾਡੇ ਕੋਲ ਰੋਕਿਆ ਨਹੀਂ ਜਾਂਦਾ। ਤੇ ਪੇਸ਼ੀ ਤੇ ਕਿਹੜਾ ਮੈਂ ਇਕੱਲਾ ਜਾਣਾ ਸੀ, ਵਾਧੂ ਜਣੇ ਪੇਸ਼ੀ ਤੇ ਹੁੰਦੇ। ਉਹ ਇੱਕ ਨੇ ਪੇਸ਼ੀ ਜਾ ਕੇ ਉਹਨਾਂ ਨੂੰ ਫਿਰ ਇਹ ਵੀ ਗੱਲ ਦੱਸਤੀ। ਅਗਲਿਆਂ ਨੂੰ ਚਿੱਟਾ ਜਿਹੜਾ ਹੁੰਦਾ ਬੰਦੇ ਨੂੰ ਖਿੱਝ ਚੜਾਉਂਦਾ।
ਉਹਨਾਂ ਨੇ ਢਾਹ ਲਿਆ ਮੈਨੂੰ, ਕਹਿੰਦੇ ਪਾਓ ਇਹਨੂੰ, ਕਹਿੰਦੇ ਦੋ ਚਪੇੜਾਂ ਮਾਰੋ। ਦੋ ਚਪੇੜ ਮਾਰੀ, ਆਹ ਕੜਾ ਪਾਇਆ ਸੀ ਮੈਂ, ਆਹ ਕੜਾ ਘੁਮਾ ਕੇ ਮਾਰਿਆ ਤੇ ਇੱਥੋਂ ਉਹਦੇ ਬੰਦੇ ਦਾ ਇੱਥੋਂ ਪਾੜ ਗਿਆ।
ਅੱਬੂ ਦਾ?
ਹੈ ਨਹੀਂ, ਉਹਦਾ ਨਹੀਂ, ਉਹ ਆਪ ਨਹੀਂ ਕੁੱਟਦਾ ਸੀ। ਉਹ ਬੰਦੇ ਜੇਲ੍ਹਾਂ ਦੇ ਬੱਚਿਆਂ ਕੋ ਕੁੱਟ ਪਾਉਂਦਾ ਹੁੰਦਾ ਸਾਰਿਆਂ ਨੂੰ। ਉਹਦਾ ਜਦੋਂ ਇੱਥੋਂ ਪਾੜ ਗਿਆ ਤੇ ਕਹਿੰਦਾ 9 ਮਹੀਨੇ ਹੋ ਗਏ ਮੈਨੂੰ ਜੇਲ੍ਹ 'ਚ, ਅੱਜ ਤੱਕ ਮੇਰੇ ਬੰਦੇ ਤੇ ਕਿਸੇ ਨੇ ਹੱਥ ਨਹੀਂ ਚੁੱਕਿਆ ਤੇ ਤੂੰ ਚਪੇੜ ਮਾਰਤੀ ਆ। ਕਹਿੰਦਾ ਇਹਨੂੰ ਪਾ ਲਓ ਲੰਮੇ। ਘੱਟ ਤੋਂ ਘੱਟ 20-30 ਜਣਿਆਂ ਨੇ ਮੈਨੂੰ ਲੰਮੇ ਪਾ ਕੇ ਕੁੱਟਿਆ, ਠੀਕ ਆ। 30-40 ਡਾਂਗਾਂ ਮਾਰੀਆਂ। ਮਾਮੇ ਮਾਰਦੇ ਵੀ ਇਹੋ ਜਿਹੀ ਥਾਂ ਤੇ ਕਿ ਮਹੀਨੇ ਬਾਅਦ ਨਿਸ਼ਾਨ ਵੀ ਉੱਡ ਜੇ, ਠੀਕ ਆ। ਤੇ ਅਗਲੇ ਨੇ ਕੁੱਟਿਆ ਤੇ ਮੈਨੂੰ ਕਹਿੰਦਾ ਜਾ 6 ਚ ਪੈ ਜਾ। ਮੈਂ ਪੈ ਗਿਆ ਜਾ ਕੇ। ਘੰਟੇ ਕੁ ਬਾਅਦ ਫਿਰ ਬੁਲਾ ਲਿਆ, ਕਹਿੰਦੇ ਫਿਰ ਕਰ ਲਓ ਇਹਨੂੰ ਕੋਡਾ। ਫਿਰ ਕੁੱਟਿਆ। ਸਵੇਰ ਦੇ 4 ਕੁ ਵੱਜ ਗਏ ਇਦਾਂ ਹੀ ਤੇ ਬਾਅਦ ਚ ਹੋ ਗਿਆ ਠੰਡਾ, ਕਿਉਂਕਿ ਸਵੇਰੇ ਨਸ਼ਾ ਲੱਥ ਹੀ ਜਾਂਦਾ, ਠੀਕ ਆ, ਰਾਤ ਦਾ।
ਇਹ ਉਹਦੇ ਨਾਲ ਦੇ ਮੁੰਡਿਆਂ ਤੋਂ ਕੁਟਵਾ ਰਿਹਾ ਸੀ ਕਿ ਆਪ ਕੁੱਟ ਰਿਹਾ ਸੀ?
ਨਾ ਨਾ, ਆਪ ਨਹੀਂ ਹੱਥ ਲਾਉਂਦਾ। ਆਪ ਮੈਨੂੰ ਉਹਨੇ ਦੋ ਹੀ ਚਪੇੜ ਮਾਰੀ ਆ, ਠੀਕ ਆ। ਉਹ ਨਾਲ ਦੇ ਮੁੰਡਿਆਂ ਕੋ ਇੱਕ ਦੋ ਦੇ ਮੁੰਡੇ ਮੇਰੇ ਨਿਗਾਹ 'ਚ ਵੀ ਆ, ਠੀਕ ਆ। ਸਮਾਂ ਆਊਗਾ, ਕੋਈ ਨਹੀਂ, ਵੱਢਾਂਗੇ। ਤੇ ਗੱਲ ਇਹ ਹੋਈ ਕਿ ਬਾਅਦ 'ਚ ਮਹਾਰਾਜ ਦੀ ਕਿਰਪਾ ਹੋਈ। ਹੁਣ ਮਹਾਰਾਜ ਵੇਖੋ ਕਿੰਨਾ ਸਾਥ, ਹਫਤੇ ਦੇ ਵਿੱਚ ਵਿੱਚ ਉਹਦਾ ਵੱਡੀ ਜੇਲ੍ਹ ਚਲਾਨ ਪੈ ਗਿਆ। ਵੱਡੀ ਜੇਲ੍ਹ ਚਲ ਗਿਆ ਤੇ ਅੱਜ ਉਹ ਜੇਲ੍ਹ ਦੇ ਵਿੱਚ ਪੈਸੇ ਨਹੀਂ ਕਰਾਏ ਜਾਂਦੇ ਬੱਚੇ ਕੋ।
ਅੱਛਾ।
ਉਹ ਜੇਲ੍ਹ 'ਚ ਬੱਚਿਆਂ ਕੋਲ ਪੈਸੇ ਨਹੀਂ ਕਰਾਏ, ਅੱਜ ਵੀ ਮੈਂ ਗੱਲ ਕਰਦਾ ਜੇਲ੍ਹ 'ਚ ਉਹ ਬੱਚੇ ਕੋਲ ਪੈਸੇ ਨਹੀਂ ਕਰਾਏ ਜਾਂਦੇ। ਭਾਵੇਂ ਮੈਨੂੰ ਥੋੜੀ ਕੁੱਟ ਹੀ ਖਾਣੀ ਪਈ ਆ, ਪਰ ਉਹ ਜਿਹੜਾ ਜ਼ੁਲਮ ਸੀ ਉਹ ਖਤਮ ਕਰਾ ਕੇ ਆਏ ਆਪਾਂ ਉੱਥੋਂ।
ਜੀ।
ਠੀਕ ਆ। ਸੋ ਇਹ ਜੇਲ੍ਹਾਂ ਦਾ ਮਾਹੌਲ ਆ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।